ਸਤਿ ਸ਼੍ਰੀ ਅਕਾਲ ਬਾਈ ਸਾਰੇ YouTube ਵਾਲਿਆਂ ਨੂੰ। ਅੱਜ ਆਪਾਂ ਪਹੁੰਚੇ ਜੀ ਰਾਜਵੀਰ ਕੋਲੇ ਤੇ ਰਾਜਵੀਰ ਦੀ ਵਰਕਸ਼ਾਪ ਦਾ ਨਾਂ ਹੈ ਤੇ ਤੁਹਾਨੂੰ ਟੈਗ ਵੀ ਦਿਖਾਉਣੇ ਆ। ਇਹ ਵਰਕਸ਼ਾਪ ਹੈ ਬਾਈ ਐਂਟਰਪ੍ਰਾਈਜ਼ ਸਿਆੜ, ਥੱਲੇ ਨੰਬਰ ਲਿਖਿਆ ਹੋਇਆ ਬਾਈ ਦੇ, ਤੇ ਟੋਟਲੀ ਸਮਾਨ ਮਿਲਦਾ ਬਾਈ ਕੋਲੋਂ ਕਬੂਤਰਾਂ ਕਬਾਤਰਾਂ ਦਾ ਸਾਰੇ ਕਾਸੇ ਦਾ। ਠੀਕ ਹੈ ਨਾ? ਗੱਲ ਕਰਾਉਣਾ ਤੁਹਾਡੀ ਬਾਈ ਨਾਲ, ਰਾਜਵੀਰ ਨਾਲ। ਤੁਸੀਂ ਇਹ ਕੰਮ 'ਚ ਬੜੇ ਹੋ ਕਬੂਤਰ ਬਾਈ, ਇਹਦੇ 'ਚ ਸਮਾਨ 'ਚ, ਤੇ ਤੁਹਾਨੂੰ ਕੌਣ ਬੰਦੇ ਲੈ ਕੇ ਆਏ ਸੀਗੇ ਤੇ ਜਾਂ ਤੁਹਾਡਾ ਕਿੱਤੇ ਹੀ ਇਹ ਸੀਗਾ?
ਹਾਂਜੀ ਬਾਈ, ਹਾਂਜੀ ਵੀਰੇ।
ਮੈਂ ਸੁਣਿਆ ਕੁਛ ਟਾਈਮ ਤੁਸੀਂ ਬਾਹਰ ਵੀ ਲਾ ਆਏ ਸੀ ਨਾ।
ਪਹਿਲਾਂ ਹਾਂਜੀ ਬਾਈ, ਧੰਨਵਾਦ ਪਹਿਲਾਂ ਤਾਂ ਤੁਹਾਡੇ YouTube channel ਦਾ ਹਨਾ ਆਪਣੇ ਕੋਲ ਪਹੁੰਚਣ ਨੂੰ।
ਹਾਂਜੀ ਬਾਈ।
Panj mukh channel ਆ ਬਾਈ, ਸਾਰੇ ਜਣੇ YouTube ਤੇ ਸਬਸਕ੍ਰਾਈਬ ਜ਼ਰੂਰ ਕਰਿਓ ਵੀਰ ਦਾ ਚੈਨਲ ਆਪਣੇ ਦਾ, ਚੱਡੂ ਭਰਾ ਦਾ।
ਜੀ ਬਾਈ।
ਤੇ ਨੰਬਰ ਦੋ ਤੇ ਬਾਈ, ਜਿਹੜੇ ਜਿਵੇਂ ਤੁਸੀਂ ਪੁੱਛਦੇ ਹੋ ਵੀ ਕਿਹੜੇ ਬੰਦੇ ਦਾ ਹੱਥ ਹੈ ਇਸ ਕੰਮ ਦੇ ਵਿੱਚ ਆਉਣ ਦਾ ਜਾਂ ਕਿਵੇਂ ਆ, ਪਹਿਲਾਂ ਬਾਈ ਮੈਂ ਤਕਰੀਬਨ ਦੋ ਹਜ਼ਾਰ ਸੱਤ ਕੁ ਦੇ ਵਿੱਚ ਬਾਹਰ ਗਿਆ ਸੀਗਾ, ਮਸਕਟ ਸੀਗੇ ਮੇਰੇ ਫਾਦਰ ਸਾਹਿਬ।
ਹੂੰ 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 ਦੋ ਹਜ਼ਾਰ ਸੱਤ ਚ ਮਸਕਤ।
ਹਾਂਜੀ ਹਾਂਜੀ, ਤੇ ਮੇਰੇ ਫਾਦਰ ਸਾਹਿਬ ਨੇ ਤਕਰੀਬਨ ਬਾਈ ਤੀਹ ਸਾਲ ਲਾਏ ਨੇ ਉੱਥੇ।
ਠੀਕ ਠੀਕ ਹੈ ਬਾਈ।
ਕੰਮ ਤਾਂ ਬਾਈ ਉੱਥੇ ਸਾਡਾ ਟਾਇਰਾਂ ਦਾ ਸੀ। ਮੈਂ ਜਾ ਕੇ ਬਹੁਤ ਪਾਪੜ ਵੇਲੇ ਨੇ, ਬਹੁਤ ਪਾਪੜ ਵੇਲੇ ਨੇ।
ਤੂੰ ਜਾ ਕੇ ਪਾਪੜ ਦੇ ਦੇ ਬਾਈ।
ਮਤਲਬ ਜਦੋਂ ਮੈਂ ਇੱਥੋਂ ਗਿਆ ਸੀ, ਮੈਨੂੰ ਬਈ ਇੱਕ ਚਾਬੀ ਪਾਨੇ ਦਾ ਵੀ ਨਹੀਂ ਸੀ ਪਤਾ ਹੁੰਦਾ ਵੀ ਇਹ ਕਿੰਨੇ ਨੰਬਰ ਦਾ ਚਾਬੀ ਆ, ਕਿੰਨੇ ਨੰਬਰ ਦਾ ਪਾਨਾ।
ਜੀ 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 ਬਾਈ।
ਤੇ ਬਸ ਫੇਰਾ ਤੋਰਾ, ਕਦੀ ਸਕੂਟਰ ਚੱਕਿਆ ਉੱਧਰ ਨੂੰ ਚਲੇ ਗਏ, ਉੱਧਰ ਨੂੰ ਚਲੇ ਗਏ। ਸਾਲ ਕਿੱਥੇ ਕੰਪਿਊਟਰ ਦਾ ਕੋਰਸ ਕਰਿਆ ਜੀ ਐਨੀ, ਬਸ ਫਿਰਦੇ ਤੁਰਦੇ ਰਹੇ।
ਠੀਕ ਠੀਕ
ਇਹ ਕਹਿੰਦੇ ਵੀ ਕਿਵੇਂ ਕਰਨਾ, ਕੀੜਾ ਬਹੁਤ ਸੀ ਬਈ ਬਾਹਰ ਜਾਣ ਦਾ, ਬੜਾ ਨਜਾਇਜ਼ ਕੀੜਾ ਸੀ। ਰੋਜ਼ ਕਹਿਣਾ ਡੈਡੀ ਸੱਦ ਲਾ, ਇਹਨਾਂ ਨੇ ਕਹਿਣਾ ਕਾਕਾ ਇੱਥੇ ਰਹਿ ਲਾ ਵਧੀਆ ਰਹੇਗਾ। ਮੈਂ ਕਹਿਣਾ ਨਹੀਂ ਮੈਂ ਆਉਣਾ।
ਉੱਥੇ ਜਾਣਾ।
ਹਾਂ, ਇੱਥੋਂ ਚਲੇ ਗਏ, ਏਅਰਪੋਰਟ ਤੋਂ ਲੈ ਕੇ ਆਂਦਾ ਜਦੋਂ ਬਾਈ ਗਰਮੀ ਬਹੁਤ ਆ ਉੱਥੇ, ਅੱਤ ਦੀ ਗਰਮੀ ਪੈਂਦੀ ਹੈ ਜੱਡੂ ਬਾਈ, ਆਪਣੇ ਨਾਲੋਂ ਵੀ ਵੱਧ।
ਹਾਂ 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 ਆਪਣੇ ਨਾਲ ਜ਼ਿਆਦਾ ਟੈਂਪਰੇਚਰ ਹੈ,
ਹਾਂ ਬਈ, ਤੜਕੇ ਪੰਜ ਵਜੇ ਲੋ ਚੱਲਣ ਲੱਗ ਜਾਂਦੀ ਹੈ।
ਬਹੁਤ ਮਾੜਾ ਹਾਲ ਹੈ।
ਅਸੀਂ ਸਾਡਾ ਜਿੱਥੇ ਮਤਲਬ ਕਿ ਘਰ ਸੀਗਾ, ਉੱਥੋਂ ਅਸੀਂ ਤਕਰੀਬਨ ਤਿੰਨ ਕਿਲੋਮੀਟਰ ਰਹਿੰਦੇ ਸੀਗੇ।
ਹੂੰ ਹੂੰ ਹਾਂ ਹਾਂ
ਤੇ ਸਵੇਰੇ ਡੈਡੀ ਨੇ ਪਹਿਲਾਂ ਤਾਂ ਮਤਲਬ ਕਿ ਮੈਨੂੰ ਤੋਰ ਕੇ ਲੈ ਕੇ ਜਾਣਾ ਨਾਲ, ਇਹਨਾਂ ਦੀ ਰੂਟੀਨ ਸੀ ਡੇਲੀ ਦੀ, ਤੇ ਨਾਲ ਮੈਨੂੰ ਤੋਰ ਕੇ ਲੈ ਕੇ ਜਾਣਾ।
ਜੀ ਜੀ ਬਾਈ।
ਸਵੇਰੇ ਚਲੇ ਜਾਣਾ, ਦੁਪਹਿਰੇ ਉੱਧਰੋਂ ਮਾਲਕ ਘਰੇ ਗੱਡੀ 'ਚ ਛੱਡ ਜਾਂਦਾ ਸਾਨੂੰ।
ਹਾਂ
ਤੇ ਚਲੋ ਦ- ਸ਼ਾਮ ਨੂੰ ਅਸੀਂ ਫੇਰ ਤੁਰ ਕੇ ਜਾਣਾ ਬਈ। ਦੁਪਹਿਰੇ ਸਾਢੇ ਤਿੰਨ ਵਜੇ ਘਰੋਂ ਤੁਰਨਾ, ਚਾਰ ਵਜੇ ਨੂੰ ਅਸੀਂ ਦੁਕਾਨ ਤੇ ਚਲੇ ਜਾਂਦੇ ਸੀ। ਪੌਣਾ ਘੰਟਾ, ਅੱਧਾ ਪੌਣਾ ਘੰਟਾ ਸਾਨੂੰ ਤੁਰ ਕੇ ਜਾਂਦੇ, ਗੱਡੀ 'ਚ ਤਿੰਨ ਮਿੰਟ, ਤੁਰ ਕੇ ਜਾਣਾ ਤਾਂ ਮਤਲਬ ਚਾਲੀ ਤੋਂ ਪੰਤਾਲੀ ਮਿੰਟ ਲੱਗ ਜਾਂਦੇ ਸੀ। ਤੇ ਜਦੋਂ ਸਵੇਰੇ ਸਵੇਰੇ ਤੜਕੇ ਲੋ ਚੱਲਦੀ ਸੀ ਬਾਈ, ਕਈ ਵਾਰੀ ਰੇਤਾ ਉੱਡਦਾ ਹੁੰਦਾ ਸੀ, ਵੀ ਤੁਰਨਾ ਵੀ ਔਖਾ ਜਾਂਦਾ ਸੀ, ਦਾੜੀ ਮੂੰਹ ਇੱਕ ਹੋ ਜਾਂਦਾ ਸੀ।
ਠੀਕ ਹੈ ਬਾਈ।
ਤੇ ਉਸ ਤੋਂ ਬਾਅਦ ਬਾਈ ਅਸੀਂ ਸਤਾਰਾਂ 'ਚ ਵਾਪਸੀ ਕਰੀ ਆ ਉੱਥੋਂ।
ਸਤਾਰਾਂ ਚ ਇੱਧਰ ਆ ਗਏ,
ਹਾਂਜੀ, ਮੈਂ ਸਤਾਰਾਂ 'ਚ ਆਇਆ ਵਾਂ, ਫਿਰ ਇਹ ਸਾਰੇ ਜਣੇ ਆ ਗਏ। ਫਿਰ ਉੱਥੇ ਹੀ ਮਨ ਬਣਾ ਲਿਆ ਸੀਗਾ ਵੀ ਯਾਰ ਵਾਪਸ ਜਾਣਾ ਵਾ, ਘਰੇ ਚੱਲੀਏ।
ਵਾਪਸ ਘਰੇ ਜਾ ਕੇ ਵੀ ਹੱਥੀਂ ਕਿਰਤ ਕਰਨੀ ਹੈ, ਕੋਈ ਕਿੱਤਾ ਤੋਰਾਂਗੇ, ਪਰ ਇਹ ਨਹੀਂ ਪਤਾ ਸੀਗਾ ਵੀ ਆਹ ਲਾਈਨ ਵੀ ਮਿਲੂਗੀ।
ਹਾਂ, ਇੱਥੇ ਕਿੱਤਾ ਆਪਦਾ ਕਰਾਂਗੇ ਵੀ ਇਸ ਲਾਈਨ 'ਚ ਚੱਲਾਂਗੇ। ਹਾਂ, ਉੱਥੇ ਬਾਈ ਡੈਡੀ ਨੇ ਕੰਮ ਕਰਿਆ ਤਕਰੀਬਨ ਟਾਇਰਾਂ ਦਾ ਜੀ।
ਵੀ ਯਾਰ ਇੱਕ ਰਾਜਵੀਰ ਤੈਨੂੰ ਮੈਂ ਗੱਲ ਦੱਸਦਾ ਵੀ ਜਿੰਨੇ ਵੀ ਬੰਦੇ ਆ ਕਬੂਤਰਾਂ ਨੂੰ ਮਾੜਾ ਮੰਨਦੇ ਆ ਬਹੁਤ ਲੋਕ, ਵੀ ਕਬੂਤਰ ਮਾੜੇ ਨੇ।
ਹਾਂਜੀ ਹਾਂਜੀ ਹਾਂਜੀ
ਮੈਂ ਕਈ ਬੰਦਿਆਂ ਨੂੰ ਮਿਲਿਆ, ਕਈ ਬੰਦੇ ਮੈਨੂੰ ਕਹਿੰਦੇ ਬਾਈ ਅਸੀਂ ਯਾਰ ਚਿੱਟੇ ਹੀ ਛੱਡ ਗਏ, ਅਸੀਂ ਮਾੜੇ ਕੰਮ ਕਰਦੇ ਸੀਗੇ, ਅਸੀਂ ਉਹ ਛੱਡ ਗਏ ਕਬੂਤਰਾਂ 'ਚ।
ਹਾਂਜੀ ਹਾਂਜੀ। ਹੂੰ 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 ਹੂੰ
ਤੇ ਹੁਣ ਜਿਵੇਂ ਜਿਵੇਂ ਰਿਕਾਰਡਿੰਗਾਂ ਆਉਂਦੀਆਂ, ਕਈ ਬੰਦੇ ਯਾਰ ਕਬੂਤਰਾਂ ਤੋਂ ਆਪਦੇ ਪਰਿਵਾਰ, ਆਪਦੇ ਬਾਲ ਬੱਚੇ ਵੀ ਸੈੱਟ ਕਰ ਗਏ। ਕਿਉਂ? ਗਾਂ ਦੀ ਗਾਂ ਜਿਹੜਾ ਇੱਕ ਵਧੀਆ ਪਲੇਟਫਾਰਮ ਹੈ ਲੋਕਾਂ ਨੂੰ ਮਿਲਾਉਣ ਖਾਤਰ।
ਬਿਲਕੁਲ ਬਾਈ, ਚੀਜ਼ ਤਾਂ ਬਹੁਤ ਵਧੀਆ।
ਹਾਂ, ਜੇ ਆਪਾਂ ਕੋਰੇ ਕਰਾਰੇ ਤੇ ਸਹੀ ਰਹੀਏ।
ਬਿਲਕੁਲ ਬਾਈ, ਬਿਲਕੁਲ।
ਹੁਣ ਵਿੱਚ ਯਾਰ ਮੂੰਹੋਂ ਰਾਮ ਰਾਮ ਬਗਲ ਛੁਰੀਆਂ ਲਈ ਫਿਰਦੇ ਹੈਗੇ ਵੀ ਕੋਈ ਐਨ ਆਰ ਆਈ ਆਇਆ, ਵੱਡੋ ਗਾਲੇ ਦਾ ਗਾਂਢ ਪਾਓ।
ਉਹ ਨਹੀਂ ਬਈ, ਉਹ ਨਾ ਉਹ ਜਿਹੜਾ ਸਿਸਟਮ ਆ ਉਹ ਬੜਾ ਚਿਰ ਨਹੀਂ ਚੱਲਦਾ ਹੁੰਦਾ ਹੈਗਾ।
ਤੁਹਾਡੇ ਵੀ ਜੀਵਨ 'ਚ ਕੋਈ ਤੁਹਾਨੂੰ ਖੜਾ ਕਰਨ ਖਾਤਰ ਐਨ ਆਰ ਆਈਆਂ ਦਾ ਹੱਥ ਹੈ ਕਿਸੇ ਭਰਾਵਾਂ ਦਾ?
ਬਹੁਤ ਬਹੁਤ ਭਰਾਵਾਂ ਦਾ ਹੱਥ ਆ ਬਈ, ਜਿਵੇਂ ਸਪੈਸ਼ਲ ਧੰਨਵਾਦ ਜਿਹੜੇ ਭਰਾਵਾਂ ਦਾ ਆਪਾਂ ਮਤਲਬ ਕਿ ਕਰਦੇ ਆ ਜਿਨ੍ਹਾਂ ਦਾ।
ਤੇ ਜੇ ਤੁਹਾਨੂੰ ਕੋਈ ਕੋਈ ਗਰੇਜ ਨਹੀਂ ਤਾਂ ਨਾਂ ਲੈ ਦਿਓ ਕੈਮਰੇ ਸਾਹਮਣੇ।
ਨਹੀਂ ਨਹੀਂ ਬਈ, ਆਪਾਂ ਉਹਨਾਂ ਦਾ ਸਪੈਸ਼ਲ ਧੰਨਵਾਦ ਕਰਾਂਗੇ।
ਹੂੰ
ਇੱਕ ਤਾਂ ਬਾਈ ਕਮਲ ਕੈਨੇਡਾ ਭਰਾ ਆਪਣਾ ਹੰਬੜਾ ਤੋਂ ਆ।
ਕਮਲ ਕੈਨੇਡਾ ਹੰਬੜਾ ਤੋਂ।
ਹਾਂਜੀ, ਉਹ ਭਰਾ ਨੇ ਜਦੋਂ ਬਾਈ ਮੈਂ ਕੰਮ ਸਟਾਰਟ ਕਰਿਆ ਵਾ ਫਾਈਨੈਂਸ਼ਲੀ ਤੌਰ ਤੇ, ਉਹ ਬੰਦੇ ਨੇ ਮੇਰੀ ਮਦਦ ਕਰੀ ਆ।
ਹੂੰ
ਉਰੇ ਆ ਕੇ ਮਤਲਬ ਅਸੀਂ ਥੋੜ੍ਹਾ ਜਿਹਾ ਟੁੱਟ ਗਏ, ਟੁੱਟੇ ਦਾ ਕਾਰਨ ਹੋ ਗਿਆ ਫਾਦਰ ਸਾਹਿਬ ਬਿਮਾਰ ਹੋ ਗਏ, ਸਟੰਟ ਪੈ ਗਿਆ।
ਹੂੰ
ਜਿੰਨੀ ਕੁ ਚੂਨ ਭੂਨ ਹੁੰਦੀ ਆ ਉਹ ਹਸਪਤਾਲ ਵਾਲੇ ਲੈ ਲੈਂਦੇ, ਠੀਕ ਆ ਕਿ ਨਹੀਂ?
ਹੂੰ ਜੀ ਜੀ ਬਾਈ।
ਤੇ ਇੱਥੇ ਆ ਕੇ ਫਿਰ ਬਾਈ ਮੈਂ ਨੌਕਰੀ ਵੀ ਕਰੀ ਆ, ਸਾਲ ਭਰ ਕਿਸੇ ਦੇ ਅੰਦਰ ਨੌਕਰੀ ਕਰੀ ਆ।
ਹੂੰ ਹੂੰ
ਉੱਥੋਂ ਅਸੀਂ ਆਪਦਾ ਕੰਮ ਛੱਡ ਕੇ ਆਏ ਸੀ। ਉੱਥੇ ਅਸੀਂ ਬਾਹਰ ਬਾਈ ਟਾਇਰਾਂ ਦਾ ਕੰਮ ਕਰਦੇ ਸੀਗੇ, ਆਪ ਆਪਦੀ ਦੁਕਾਨ ਸੀ, ਵਧੀਆ ਰੁਪਈਏ ਬਣਦੇ ਸੀ।
ਹੂੰ ਹੂੰ
ਯਾਨੀ ਹੁਣ ਉੱਥੇ ਕਾਨੂੰਨ ਹੀ ਇੰਨੇ ਟਾਈਟ ਹੋ ਗਏ ਵੀ ਸਾਨੂੰ ਐ ਹੋ ਗਿਆ ਵੀ ਘਰ ਨੂੰ ਚੱਲੀਏ। ਉੱਥੇ ਖੂਹ ਦੀ ਮਿੱਟੀ ਖੂਹ ਨੂੰ ਲੱਗਣ ਵਾਲਾ ਹੀ ਕੰਮ ਹੋ ਗਿਆ, ਜੋ ਕਮਾਉਂਦੇ ਸੀ ਗੌਰਮੈਂਟ ਉੱਥੇ ਹੀ ਲਈ ਜਾਂਦੀ ਹੈ, ਹਨਾ।
ਜੀ ਲਈ ਜਾਂਦੀ।
ਤੇ ਇਸ ਕਰਕੇ ਇੱਥੇ ਆਉਣ ਦੇ ਵਿੱਚ ਹੀ ਜ਼ਿਆਦਾ ਮਤਲਬ। ਹਾਂਜੀ, ਜਿੱਥੇ ਤੱਕ ਨੰਬਰ ਦੋ ਤੇ ਬਾਈ ਰਾਮ ਤਰੀਕੇ, ਉਹ ਬੰਦੇ ਨੇ ਵੀ, ਹਾਂ, ਆਸਟ੍ਰੇਲੀਆ ਭਰਾ ਆਪਣਾ, ਹਾਂ ਉਹਨੇ,
ਰਾਮ ਤਰੀਕੇ ਮੈਨੂੰ ਲੱਗ ਆਸਟ੍ਰੇਲੀਆ, ਹਾਂ ਉੱਥੇ ਹੈਗਾ ਉਹ ਗੁਰਮੀਤ ਬਾਈ ਕੋਲੇ, ਤੇ ਸ਼ਾਇਦ ਦੀਪਾ ਮਹਿਣਾ ਇਕੱਠੇ ਹੀ ਰਹਿੰਦੇ, ਕਬੂਤਰ ਕਬਾਤਰ ਵੀ ਛੱਡਦੇ ਆ, ਬੰਦਾ ਸ਼ੌਂਕੀ ਹੈ, ਸ਼ੌਂਕੀ ਹੈਗਾ।
ਹਾਂਜੀ, ਇਹ ਨਹੀਂ ਮੈਨੂੰ ਪਤਾ ਕਿੱਥੇ ਪਰ ਸ਼ਾਇਦ, ਹਾਂਜੀ, ਪੂਰਾ ਫੁੱਲ ਸ਼ੌਂਕੀ ਹੈ ਬਾਈ।
ਹਾਂ, ਰਾਮ ਤਰੀਕੇ ਉਹ ਯਾਰਾਂ ਦਾ ਯਾਰ ਹੈ।
ਉਹਨੇ ਵੀ ਆਪਣੀ ਬਾਈ ਬਹੁਤ ਵਧੀਆ ਅਫੀਸ਼ੀਅਲੀ ਤੌਰ ਪੂਰਾ ਫੁੱਲ ਬਾਈ। ਆਪਾਂ ਨੂੰ ਜੇ ਕਿਸੇ ਬਾਜੀ ਤੇ ਪਹਿਲਾ ਸਨਮਾਨ ਮਿਲਿਆ ਸੀ ਤਾਂ ਉਹ ਥਰੀਕੇ ਪਿੰਡ ਮਿਲਿਆ ਸੀ ਆਪਣੇ ਫਾਦਰ ਸਾਹਿਬ ਨੂੰ।
ਫਾਦਰ ਸਾਹਿਬ ਨੂੰ ਉਹਨੇ ਸਨਮਾਨਿਤ ਕੀਤਾ ਰਾਮ ਤਰੀਕੇ।
ਹਾਂ, ਆਪਣਾ ਬਾਈ ਗੱਚ ਭਰਦਾ ਇਸ ਗੱਲ ਨੂੰ ਬਈ ਉਸ ਬੰਦੇ ਨੇ ਆਪਾਂ ਨੂੰ ਪਹਿਲਾ ਸਨਮਾਨ ਕਰਿਆ ਸੀ ਜ਼ਿੰਦਗੀ ਦੇ ਵਿੱਚ, ਠੀਕ ਆ, ਧੰਨਵਾਦ ਆ ਭਰਾ ਦਾ।
ਹਾਂ ਠੀਕ ਠੀਕ ਹੈ।
ਉਦੋਂ ਬਾਅਦ ਬਾਈ ਬਾਈ ਬੇਅੰਤ ਬੁੱਗੀਪੁਰਾ, ਉਹਨਾਂ ਦਾ ਵੱਡਾ ਭਰਾ ਬਾਈ ਪਟਵਾਰੀ ਅਮਰਜੀਤ, ਜਿਹੜੇ ਮੈਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਏ ਨੇ ਬਾਈ,
ਜਾਂ ਸੋਸ਼ਲ ਮੀਡੀਆ ਤੇ ਲੈ ਕੇ ਨੇ, ਜਾਂ ਇਹ ਕਿੱਤੇ ਨੂੰ ਗਾਹਾਂ ਲੋਕਾਂ ਨਾਲ ਜੋੜਿਆ, ਲੋਕਾਂ ਨਾਲ ਜੋੜਿਆ, ਕਬੂਤਰਬਾਜ਼ਾਂ ਨਾਲ ਜੋੜਿਆ, ਬਾਜ਼ੀਆਂ ਤੇ ਜਾਣ ਜੋਗਰਾ ਕੀਤਾ।
ਜਾਂ ਇਸ ਕਿੱਤੇ ਉਹਨਾਂ ਨਾਲ ਜੋੜਿਆ। ਹਾਂ ਹਾਂ, ਬਿਲਕੁਲ
ਨਹੀਂ ਕੌਣ ਜਾਣਦਾ ਸੀ ਵੀ ਰਾਜਵੀਰ ਕੌਣ ਹੈ ਤੇ ਸਿਆੜ ਪਿੰਡ ਕਿੱਥੇ ਹੈ।
ਬਾਈ, ਸੋਚਿਆ ਵੀ ਨਹੀਂ ਸੀ ਕਦੀ। ਅੱਜ ਮਾਲਕ ਸੱਚੇ ਪਾਤਸ਼ਾਹ ਦੀ ਇੰਨੀ ਕੁ ਮਿਹਰ ਆ ਬਈ ਪੰਜਾਬ ਦੇ ਕਿਸੇ ਕੋਨੇ 'ਚ ਵੀ ਚਲੇ ਜਾਈਏ, ਆਪਾਂ ਨੂੰ ਪੰਜ ਚਾਰ ਭਰਾ ਜ਼ਰੂਰ ਜਾਣਦੇ ਨੇ, ਔਰ ਹਰੇਕ ਤਕਰੀਬਨ ਚੰਗੇ ਖਿਡਾਰੀ ਦੇ ਘਰੇ ਆਪਣਾ ਸਮਾਨ ਵੀ ਹੈ।
ਜੀ ਬਾਈ ਜਾਣਦੇ ਆ। ਤੇ ਮਸ਼ਹੂਰ ਤੂੰ ਇਸੇ ਕੰਮ ਤੋਂ ਹੈ ਵੀ ਉਹ ਡੋਲੀਆਂ ਵਾਲਾ ਰਾਜਵੀਰ ਹੈ ਸਿਆੜ ਵਾਲਾ ਜਿਹੜੀਆਂ।
ਬਿਲਕੁਲ, ਦੇਖੋ ਬਈ ਹਰੇਕ ਬੰਦਾ ਨਾ ਨਾਂ ਦੀ ਖਾਤਰ ਭੱਜਿਆ ਫਿਰਦਾ ਅੱਜ।
ਜੀ ਬਾਈ
ਕੋਈ ਕਹਿੰਦਾ ਮੇਰਾ ਕਿਸੇ ਖਿੱਤੇ 'ਚ ਨਾਂ ਹੋ ਜਾਵੇ, ਕੋਈ ਕਹਿੰਦਾ ਕਿਸੇ, ਅਸੀਂ ਕਹਿੰਦੇ ਹਾਂ ਚਲੋ ਜੇ ਸਾਡਾ ਕਬੂਤਰਬਾਜੀ ਵਾਲੇ ਪਾਸੇ ਖਿੱਤੇ 'ਚ ਨਾਂ ਨਹੀਂ ਹੋਇਆ, ਸਾਡਾ ਇਸ ਖਿੱਤੇ ਦੇ ਵਿੱਚ ਆ, ਹਨਾ।
ਜੀ ਬਾਈ। ਤੇ ਕਬੂਤਰ ਵੀ ਰੱਖਿਆ ਮੈਂ ਖੁੱਡੇ ਖਾਡੇ ਵੇਖਿਆ ਤੇਰੇ, ਤੇ ਬਾਜ਼ੀਆਂ ਬੂਜੀਆਂ ਛੱਡਦੇ ਹੋ?
ਬਾਈ ਸ਼ੌਂਕ ਜਿਹੜਾ ਇਹ ਛੱਡ ਲਈਦੀਆਂ ਬਾਈ, ਟਾਈਮ ਪਾਸ ਕਰ ਲਈਦਾ ਜ਼ਰੂਰ ਮਾੜਾ ਮੋਟਾ ਕਿਤੇ ਨਾ ਕਿਤੇ, ਤੇਰੇ ਵਰਗੇ ਭਰਾ ਜਾਨਵਰ ਦੇ ਦਿੰਦੇ ਨੇ।
ਠੀਕ ਹੈ। ਤੇ ਉਸਤਾਦ ਨਹੀਂ, ਮੈਂ ਤਾਂ ਕੋਈ ਗੱਲ ਨਹੀਂ, ਮੇਰੇ ਤੋਂ ਤਾਂ ਸਾਰੇ
ਉਸਤਾਦ ਬਾਈ ਆਪਣਾ ਬਾਈ ਡਾਕਟਰ ਰਣਜੀਤਗੜ੍ਹ ਸ਼੍ਰੀ ਮੁਕਤਸਰ ਸਾਹਿਬ ਤੋਂ।
ਰਣਜੀਤ ਗੜ੍ਹ ਮੁਕਤਸਰ ਸਾਹਿਬ ਦਾ ਡਾਕਟਰ ਰਣਜੀਤ ਗੜ੍ਹ,
ਹਾਂ ਬਾਈ ਉਸਤਾਦ ਨੇ ਆਪਣੇ, ਠੀਕ ਆ, ਵਧੀਆ ਪਿਆਰਾ ਬਾਈ ਕਾਂਤਾ ਖਿੜਕੀਆਂ ਵਾਲਾ, ਉਹਨਾਂ ਸਾਡੇ ਦਾਦਾ ਗੁਰੂ ਲੱਗਦੇ ਨੇ ਜਿਵੇਂ, ਠੀਕ ਹੈ।
ਕੰਤਾ ਖਿੜਕੀਆਂ ਦਾ ਗੁਰੂ ਰਣਜੀਤ ਦਾ, ਰਣਜੀਤ ਡਾਕਟਰ ਦਾ ਗੁਰੂ ਜਿਹੜਾ ਕੰਤਾ ਹੈ, ਕੰਤਾ ਵੀ ਬਹੁਤ ਵਧੀਆ ਪਰਿਵਾਰ ਹੈ।
ਹਾਂਜੀ ਬਾਈ ਰਣਜੀਤਗੜ੍ਹ ਵਾਲੇ ਡਾਕਟਰ ਸਾਹਿਬ ਦੇ ਮਤਲਬ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਕੁਲਵਿੰਦਰ, ਕੰਤਾ, ਪੀਟੀ, ਸਾਰੇ ਬੰਦੇ। ਕੁਲਵਿੰਦਰ ਕਿਤਾ ਤਗੜੀਆਂ ਬਾਜ਼ੀਆਂ ਕਰਾਉਂਦਾ ਗਾਂ ਦੀਪਾ ਸੰਘਾ।
ਬਾਈ ਕਾਂਤੇ ਦਾ ਵੀ ਧੰਨਵਾਦ ਆ, ਉਹਨਾਂ ਨੇ ਵੀ ਬਾਈ ਆਪਣੀ ਬਹੁਤ ਮਦਦ ਕਰੀ ਜਦੋਂ ਮੈਂ ਸਟਾਰਟ ਕਰਿਆ, ਤੇ ਉਹਨਾਂ ਨੂੰ ਵੀ ਬਾਈ ਡੋਲੀਏ ਭੇਜੇ।
ਹਾਂ, ਕੁਲਵਿੰਦਰ ਦੇ ਡੈਡੀ ਨੂੰ ਮਿਲਿਆ ਤੂੰ?
ਨਹੀਂ ਬਾਈ, ਮੈਂ ਬਾਈ ਫੇਸ ਤਾਂ ਦੇਖੇ ਨੇ, ਮਤਲਬ ਉਹ ਨਹੀਂ ਮਿਲੇ ਹੈਗੇ, ਮਤਲਬ ਨਹੀਂ ਫੋਟੋ ਫੋਟੋ ਹਾਂ ਜਾਣ ਪਛਾਣ ਨਹੀਂ।
ਮਿਲੇ ਨਹੀਂ ਵੀ ਜਾਣ ਪਛਾਣ।
ਕੁਲਵਿੰਦਰ ਨੂੰ ਤਾਂ ਮਿਲਿਆ ਬਹੁਤ ਵਾਰੀ।
ਉਹ ਕਲੱਬ ਹੈਗਾ, ਉਹ ਵੀ ਬਾਜ਼ੀਆਂ ਕਰਾਉਂਦੇ ਆ ਬਈ ਕਲੱਬਾਂ ਦੀਆਂ।
ਠੀਕ ਹੈ ਨਹੀਂ?
ਦੀਪਾ ਸੰਘਾ ਮਦਦ ਕਰਦਾ ਉਹਨਾਂ ਨੂੰ ਬਾਹਰੋਂ।
ਬਿਲਕੁਲ ਬਾਈ ਬਿਲਕੁਲ।
ਜਿੰਦਰੀ ਬਿਲੀਆ ਤੇਰੇ ਏਰੀਏ ਦੇ ਬੰਦੇ ਹੀ ਆ ਉਹ।
ਹਾਂ, ਜੰਦਰੀ ਬਿਲਗੇ ਵਾਲਾ ਵੀਰ ਭਰਾ ਆਪਣਾ ਹਨਾ।
ਹਾਂ, ਜਿੰਦਰੀ ਬਿਲੀਆ, ਨਿੱਕੂ ਲੋਪੋ ਕਈ।
ਤੇ ਬਾਈ ਹਾਂਜੀ ਹਾਂਜੀ ਬਾਈ ਸਨੀ ਧਾਂਦਰਾ ਦਾ ਧੰਨਵਾਦ ਆ ਹਨਾ। ਤੇ ਹੋਰ ਬਹੁਤ ਭਰਾ ਨੇ ਜਿਹੜੇ ਆਪਾਂ ਨੂੰ ਇਸ ਕਿੱਤੇ ਦੇ ਵਿੱਚ ਮੂਹਰੇ ਲੈ ਕੇ ਆਏ ਨੇ ਬਾਈ, ਜਿਨ੍ਹਾਂ ਨੇ ਆਪਾਂ ਨੂੰ ਬਹੁਤ।
ਪਹਿਲੀ ਬਾਜੀ ਕਦੋਂ ਜਿੱਤੀ ਰਾਜਵੀਰ ਕੋਈ?
ਪਹਿਲੀ ਬਾਜੀ ਤਾਂ ਬਾਈ ਡੈਡੀ ਜੀ ਹੁਣਾਂ ਨੂੰ ਪਤਾ ਵੀ ਕਦੋਂ ਜਿੱਤੀ ਹੋਊਗੀ, ਕਿਉਂਕਿ ਇਹਨਾਂ ਨੂੰ ਬਹੁਤ ਬਾਈ ਸਾਡੇ ਪਰਿਵਾਰ 'ਚ ਹੀ ਸ਼ੌਂਕ ਆ, ਸਾਡੇ ਤਕਰੀਬਨ ਸਾਰੇ ਪਰਿਵਾਰ ਨੂੰ ਸ਼ੌਂਕ ਆ ਸਰ।
ਤੇਰੇ ਡੈਡੀ ਨੂੰ ਵੀ ਸ਼ੌਂਕ ਸੀਗਾ ਸਾਰੇ। ਮੈਂ ਦੇਖਿਆ ਚਿੜੀਆਂ ਚੁੜੀਆਂ ਹੋਰ ਕੁੱਤੇ ਕੱਤੇ ਸਾਰਾ ਕੁਝ। ਮਾਂ ਦੇ ਪੁੱਤਾ ਥਾਂ ਥੋੜਾ ਤੇ ਜਾਨਵਰ ਬਾਹਲੇ ਨੇਗੇ।
ਨਹੀਂ ਬਾਈ, ਮਹਾਰਾਜ ਦੀ ਕਿਰਪਾ, ਚਲੋ ਥਾਂ ਲੈ ਲਿਆ ਆਪਾਂ।
ਹੂੰ
ਆਉਂਦੇ ਸਾਲ ਨੂੰ ਜਦੋਂ ਕਿਤੇ ਇੰਟਰਵਿਊ ਕਰਾਂਗੇ ਤਾਂ ਵਧੀਆ ਤੁਹਾਨੂੰ ਮਤਲਬ ਕਿ ਇੱਕ ਵਧੀਆ ਪਲੇਟਫਾਰਮ ਦੇਖਣ ਨੂੰ ਮਿਲੂਗਾ, ਵਧੀਆ ਦਫ਼ਤਰ ਦਫ਼ਤਰ ਕੋਈ ਜਾਨਵਰ।
ਵਧੀਆ। ਹੂੰ। ਨਹੀਂ, ਜਾਨਵਰ ਵੀ ਚੰਗੇ ਆ ਤੇਰੇ ਕੋਲ, ਦੇਖਿਆ।
ਬਾਈ ਚੱਡੂ ਬਾਈ, ਇੱਕ ਤਾਂ ਬਾਈ ਤੇਰਾ ਧੰਨਵਾਦ ਬਹੁਤ ਆ ਬਾਈ, ਹੁਣ ਇਹ ਦੱਸਦਾ ਨਹੀਂ ਕਿਸੇ ਨੂੰ, ਚਲੋ ਹੁਣ ਇੰਟਰਵਿਊ 'ਚ ਮੈਂ ਦੱਸ ਦਿੰਦਾ, ਬਾਈ ਨੇ ਆਪਾਂ ਨੂੰ ਬਾਈ ਦੋ ਤਿੰਨ ਜੋੜੀਆਂ ਦਿੱਤੀਆਂ ਨੇ ਭਰਾ ਨੇ ਹਨਾ, ਤੇ ਬਹੁਤ ਧੰਨਵਾਦ ਆ।
ਨਹੀਂ ਨਹੀਂ ਬਾਈ ਯਾਰ, ਮੈਂ ਇਹਨੂੰ ਕੁਛ ਨਹੀਂ ਦਿੱਤਾ ਬਾਈ, ਠੀਕ ਹੈ ਨਾ? ਨਹੀਂ, ਮੈਂ ਇਹਨੂੰ ਕੁਛ ਨਹੀਂ ਦਿੱਤਾ ਬਾਈ, ਇਹਦੇ ਕੋਲੇ ਪਹਿਲੇ ਜਾਨਵਰ ਬਹੁਤ ਚੰਗੇ ਸੀਗੇ ਬਾਈ।
ਨਹੀਂ ਜਾਨਵਰ ਤਾਂ ਚਲੋ ਹਨਾ ਮਹਾਰਾਜ ਦੀ ਕਿਰਪਾ ਬਾਈ।
ਠੀਕ ਹਾਂ।
ਯਾਰ ਮੈਂ ਜਿਹੜੇ ਭਰਾ ਦੇ ਘਰੇ ਗਿਆ, ਆਪਾਂ ਨੂੰ ਕਿਸੇ ਭਰਾ ਨੇ ਖਾਲੀ ਹੱਥ ਨਹੀਂ ਤੋਰਿਆ ਹੈਗਾ, ਠੀਕ ਆ ਨਾ।
ਹੂੰ
ਤੇ ਫਾਦਰ ਸਾਹਿਬ ਹੁਣੀ ਨੇ ਬਾਈ ਜੋ ਕਬੂਤਰਾਂ ਦੀ ਦੇਣ ਆ, ਉਹ ਤੁਹਾਨੂੰ ਬਾਕੀ ਸਾਨੂੰ ਫਾਦਰ ਸਾਹਿਬ ਤੁਹਾਨੂੰ ਦੱਸ ਦੇਣਗੇ, ਉਹਨਾਂ ਨਾਲ ਕਰ ਲਓ ਗੱਲ ਹਨਾ।
ਹੂੰ ਹੂੰ ਬਾਪੂ ਜੀ ਆਓ ਇੱਧਰ, ਆ ਜਾਓ ਜਰਾ, ਰੋਕ ਲਈ ਵੀਡੀਓ ਰੋਕ।
ਆ ਜਾਓ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ YouTube ਵਾਲਿਆਂ ਨੂੰ।
ਤੁਹਾਨੂੰ ਮਿਲਾਉਣੇ ਆਗੇ ਰਾਜਵੀਰ ਸਿਆਲ ਦੇ ਫਾਦਰ ਸਾਹਿਬ ਨਾਲ ਵੀ, ਜਿਨ੍ਹਾਂ ਨੂੰ ਕਬੂਤਰਾਂ ਦਾ ਸ਼ੌਂਕ ਸੀ ਤੇ ਰਾਜਵੀਰ ਨੂੰ ਡੋਲੀਆਂ ਡਾਲੀਆਂ ਜਾਲ ਬਣਾਉਣ 'ਚ ਜਾਂ ਕਬੂਤਰ ਰੱਖਣ 'ਚ ਇਹ ਇਹਨਾਂ ਦੇ ਫਾਦਰ ਸਾਹਿਬ ਦਾ ਸਹਿਯੋਗ ਹੈ ਤੇ ਇਹਨਾਂ ਦੇ ਵੀ ਕਬੂਤਰ ਰੱਖੇ ਹੋਏ ਸੀ। ਤੇ ਬਾਪੂ ਜੀ, ਤੁਸੀਂ ਕਿਹੜੇ ਕਿਹੜੇ ਖਿਡਾਰੀਆਂ ਨਾਲ ਮਤਲਬ ਕਿ ਵੀ ਜਾਂਦੇ ਆਉਂਦੇ ਰਹੇ ਬਾਜ਼ੀਆਂ ਤੇ, ਜਾਂ ਕਿੰਨਾਂ ਨਾਲ ਤੁਹਾਡਾ ਬਹਿਣਾ ਉੱਠਣਾ ਸੀਗਾ, ਲਿਹਾਜ਼ ਕਿਹੜੇ ਬੰਦਿਆਂ ਨੇ ਸੀ ਤੇ ਤੁਹਾਨੂੰ ਸ਼ੌਂਕ ਕਿੱਥੋਂ ਪਿਆ?
ਲਿਹਾਜ਼ ਸ਼ੌਂਕ ਤਾਂ ਛੋਟੇ ਹੁੰਦਿਆਂ ਨੂੰ ਬਸ ਮਤਲਬ ਆਂਢ ਗੁਆਂਢ ਕਬੂਤਰ ਰੱਖੇ ਸੀਗੇ, ਉਹਨਾਂ ਨੂੰ ਦੇਖ ਕੇ ਪੈ ਗਿਆ।
ਜੀ ਜੀ।
ਕਦੇ ਉਹਨਾਂ ਦੇ ਕੋਠੇ 'ਤੇ ਚਲੇ ਗਏ, ਕਦੇ ਕਿਸੇ ਦੇ ਕੋਠੇ 'ਤੇ ਚਲੇ ਗਏ।
ਮਤਲਬ ਕਿ ਵੀ ਨਿੱਕੇ ਹੁੰਦਿਆਂ ਤੋਂ ਲਲਕ ਬਣ ਗਈ ਸੀ ਵੀ ਕਬੂਤਰ ਰੱਖਣੇ ਆ।
ਹਾਂ, ਘਰੇ ਬਜ਼ੁਰਗ ਮਤਲਬ ਰੱਖਣ ਦੀ ਇਜਾਜ਼ਤ ਨਹੀਂ ਸੀ ਦਿੰਦੇ।
ਹੂੰ ਹੂੰ ਹੂੰ
ਫਿਰ ਹੌਲੀ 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 ਕਦੇ ਚੋਰੀ ਲਿਆਂਦਾ, ਕਦੇ ਕਿੱਦਾਂ ਲਿਆਂਦਾ, ਮਤਲਬ ਲਿਆ ਕੇ ਰੱਖ ਲਏ।
ਸਾਰੇ ਇਦਾਂ ਰੱਖਦੇ ਆ, ਕਿਤੇ ਕਿਸੇ ਕੋਲੇ ਖੁੱਡੇ ਪਾਲੇ ਹੌਲੀ ਲਾਇਸੈਂਸ ਦਾ ਜਾ ਕੇ ਜਦੋਂ ਬੰਦਾ ਕਬੀਲਦਾਰੀ ਸਾਂਭਣ ਲੱਗ ਜਾਂਦਾ ਉਦੋਂ ਬਣਦਾ ਘਰੇ ਵੀ ਹੁਣ ਚੱਲ ਰੱਖ ਲੈਣ ਦੇ।
ਹਾਂ ਹਾਂ, ਰੱਖ ਲਏ। ਬਹੁਤ ਪੁਰਾਣੇ ਬੰਦਿਆਂ ਨਾਲ ਮਤਲਬ ਕਬੂਤਰ ਛੱਡੇ।
ਕਿਹੜੇ ਕਿਹੜੇ ਪੁਰਾਣੇ ਖਿਡਾਰੀਆਂ ਨੂੰ ਜਾਣਦੇ ਹੋ ਬਾਪੂ ਤੁਸੀਂ?
ਪੁਰਾਣੇ ਖਿਡਾਰੀ ਫੌਜੀ ਧਮੋਟ ਤੋਂ, ਹਾਂ, ਅਤੇ ਆ ਬਟਾਰੀ ਦੇ ਫੌਜੀ, ਬਟਾਰੀ ਫੌਜੀ ਗੋਧੂ ਹੁਣੀ ਹੋਏ ਸਾਰੇ।
ਫੌਜੀ ਧਮੋਟ ਬਹੁਤ ਨਾਂ ਹੈ ਬਾਈ ਉਹਦਾ, ਕਬੂਤਰਬਾਜੀ 'ਚ ਬਹੁਤ ਨਾਂ ਹੈ ਬਾਈ ਫੌਜੀ ਧਮੋਟ ਦਾ। ਗੋਦੂ ਹੁਣ ਸਹੀ।
ਹਾਂ, ਅਤੇ ਸਿਉੜੇ ਦੇ ਮੁੰਡੇ ਸੀਗੇ ਭੋਲੂ ਹੁਣੀ ਸਾਰੇ।
ਭੋਲੂ ਸੋੜਾ, ਇਹ ਵੀ ਸੁਣਿਆ ਨਾਂ ਬਾਈ ਦਾ।
ਹੂੰ ਅਤੇ ਘਣਕਸਾਂ ਤੋਂ ਪ੍ਰੇਮ ਹੁੰਦਾ ਸੀ, ਬੱਬੂ ਘਣਕਸਾਂ ਦਾ ਫਾਦਰ ਸਾਹਿਬ ਦੀ, ਵਧੀਆ ਕਬੂਤਰ ਸੀ ਉਹਨਾਂ ਦੇ।
ਹੂੰ ਹੂੰ ਤੁਸੀਂ ਕਿਹੜੇ ਕਿਹੜੇ ਸੰਨ ਛੱਡੀ ਸੀ ਬਾਜੀ ਪਹਿਲਾਂ?
ਸਨ ਬਾਈ ਹੁਣ ਦਿਮਾਗ 'ਚ ਨਹੀਂ ਹੈ, ਮੇਰਾ ਖਿਆਲ ਆ ਵੀ ਅੱਸੀ ਇਕਿਆਸੀ ਦੇ ਵਿੱਚ ਅਸੀਂ ਪਹਿਲਾਂ ਬਾਜੀ ਛੱਡੀ, ਕਾਲਖ ਬਾਜੀ ਹੋਈ ਸੀ।
ਉਦੋਂ ਤਾਂ ਕਾਲਖ ਬਾਜੀ ਹੋਈ ਸੀ, ਉਹ ਤਾਂ ਮੁੱਢ ਹੀ ਬਹੁਤ ਥੋੜਾ ਹੋਊ ਬਾਈ।
ਹਾਂ, ਮੁੱਢ ਥੋੜ੍ਹਾ ਸੀ ਅਤੇ ਵਧੀਆ ਜਾਣੀ ਉੱਥੇ ਕਬੂਤਰ ਉੱਡਿਆ ਸਾਡਾ, ਪਹਿਲੀ ਵਾਰੀ ਅਸੀਂ ਉੱਥੇ ਜਿੱਤੀ, ਝਾਂਜਰਾਂ ਜਿੱਤੀਆਂ ਸੀ।
ਹੂੰ ਹੂੰ। ਕਾਲਖ ਝਾਂਜਰਾਂ।
ਹਾਂ, ਮੇਰਾ ਉਸਤਾਦ ਹੀ ਮੰਨਿਆ ਹੈ ਦਲਜੀਤ ਆ, ਪਿੰਡ ਸਿਆੜ ਤੋਂ।
ਦਲਜੀਤ ਇੱਥੇ ਸਿਆੜ ਤੋਂ, ਉਹਨੂੰ ਤੁਸੀਂ ਉਸਤਾਦ ਮੰਨਦੇ?
ਹਾਂ ਵੀ ਹਾਂ, ਉਹਦੇ ਹਾਂ ਉਹਦੇ ਘਰੇ ਕਬੂਤਰ ਉਡਾਉਂਦੇ ਸੀ ਅਸੀਂ।
ਅਸੀਂ ਤੁਸੀਂ ਇਕੱਠੇ ਕਬੂਤਰ ਉਡਾਉਂਦੇ ਸੀ ਉਹਦੇ ਘਰੋਂ ਇੱਥੇ ਅਸੀਂ।
ਉਹਦੇ ਕਬੂਤਰ ਹੀ ਮੇਰੇ ਕੋਲੇ ਹੁੰਦੇ ਸੀ ਇੱਥੇ ਘਰੇ, ਮੈਂ ਉਹਦੇ ਕਬੂਤਰ ਉਡਾਉਂਦਾ ਸੀ ਆਪਦੇ। ਉਹਦੇ ਘਰੋਂ ਅਸੀਂ ਕਬੂਤਰ ਛੱਡੇ।
ਠੀਕ ਹੈ ਜੀ।
ਉੱਥੇ ਅਸੀਂ ਪਹਿਲਾ ਕਬੂਤਰ ਛੱਡਿਆ ਜਦੋਂ, ਕਬੂਤਰ ਤਾਂ ਉਹ ਪਹਿਲਾਂ ਵੀ ਬਹੁਤ ਪੁਰਾਣਾ ਛੱਡਦਾ ਸੀ, ਮੇਰੇ ਤੋਂ ਵੀ ਪੁਰਾਣਾ ਛੱਡਦਾ ਸੀ।
ਹੂੰ। ਸੋਥੋਂ ਪਹਿਲਾਂ ਛੱਡਦਾ ਸੀ, ਪੁਰਾਣਾ ਛੱਡਦਾ।
ਹਾਂ, ਜਾਣੀ ਮੈਂ ਜਦੋਂ ਉਹਦੇ ਨਾਲ ਪਹਿਲਾਂ ਗਿਆ, ਪਹਿਲੀ ਬਾਜੀ ਦੇ ਕਾਲਖ ਗਏ ਸੀ ਅਸੀਂ, ਉੱਥੇ ਅਸੀਂ ਬਾਜੀ ਜਿੱਤੀ, ਝਾਂਜਰਾਂ ਜਿੱਤੀਆਂ ਸੀ ਸੋਨੇ ਦੀਆਂ।
ਹੂੰ ਹੂੰ। ਠੀਕ ਹੈ ਬਾਪੂ, ਹੁਣ ਵੀ ਤੁਸੀਂ ਤਕਰੀਬਨ ਬਹਿ ਕੇ YouTube ਵਗੈਰਾ ਚੱਲਦਾ, ਸੋਸ਼ਲ ਮੀਡੀਆ ਤੇ ਬਾਜ਼ੀਆਂ ਆਉਂਦੀਆਂ ਨੇ ਜਾਂ ਨੇੜੇ ਤੇੜੇ ਕਈ ਵਾਰੀ ਜਿਵੇਂ ਤੁਹਾਨੂੰ ਇੰਟਰਸਟ ਹੈ ਬਾਜ਼ੀਆਂ ਤੇ ਜਾਂਦੇ ਹੋਵੋਗੇ, ਮੇਰਾ ਤਕਰੀਬਨ ਇਹ ਮੰਨਣਾ ਹੈਗਾ।
ਹੂੰ। ਹਾਂਜੀ ਹਾਂ।
ਪਹਿਲਾਂ ਵਾਲੀਆਂ ਬਾਜ਼ੀਆਂ ਤੇ ਹੁਣ ਬਾਜ਼ੀਆਂ 'ਚ ਕੀ ਫਰਕ ਹੈ?
ਜਦ ਬਾਹਲਾ ਸ਼ੌਂਕ ਸੀ ਲੋਕਾਂ ਨੂੰ, ਪੈਸੇ ਮਗਰ ਘੱਟ ਜਾਂਦੇ ਸੀ।
ਠੀਕ ਹੈ ਜੀ।
ਹਾਂ, ਜਦ ਉਹ ਮਤਲਬ ਸ਼ੌਂਕ ਕੁਛ ਹੋਰ ਚੀਜ਼ ਆ, ਪੈਸਾ ਕੁਛ ਹੋਰ ਚੀਜ਼ ਆ।
ਅੱਛਾ
ਹੁਣ ਤਾਂ ਲੋਕਾਂ ਨੇ ਮਤਲਬ ਬਿਜ਼ਨਸ ਬਣਾ ਲਿਆ।
ਅੱਛਾ। ਹੁਣ ਬਿਜ਼ਨਸ ਬਣਾ ਲਿਆ ਜੀ।
ਹਾਂ, ਅਸੀਂ ਤਾਂ ਦੇਖੋ ਜੀ ਜਦੋਂ ਦੇ ਕਬੂਤਰ ਰੱਖੇ ਨੇ, ਅਸੀਂ ਪਿੱਛਾ ਮੁੜ ਕੇ ਨਹੀਂ ਦੇਖਿਆ ਹੈਗਾ। ਸਾਨੂੰ ਤਾਂ ਇਹਨਾਂ ਨੇ ਬਹੁਤ ਵਫਾ ਕੀਤਾ।
ਠੀਕ ਹੈ ਜੀ।
ਇੱਕ ਅਸੀਂ ਬਾਜ਼ੀਆਂ ਨਹੀਂ ਜਿੱਤੇ, ਜਾਣੀ ਊਂ ਇਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ। ਅਸੀਂ ਘਰੋਂ ਕਬੂਤਰ, ਸਾਡਾ ਕੰਮ ਹੀ ਬਹੁਤ ਵਧੀਆ ਚੱਲਿਆ ਜਦ ਦੇ ਅਸੀਂ ਕਬੂਤਰ ਰੱਖੇ ਨੇ।
ਹੂੰ, ਮਤਲਬ ਕਿ ਵੀ ਤੁਹਾਨੂੰ ਜੋੜਨ ਵਾਲੇ ਲੋਕਾਂ ਨਾਲ ਜਾਂ ਇਹ ਕੰਮ ਨੂੰ ਪ੍ਰਫੁੱਲਤ ਕਰਨ ਵਾਲਾ ਤੁਹਾਨੂੰ ਕਬੂਤਰ ਹੈ ਜੀ।
ਹਾਂ, ਕਬੂਤਰ ਲੋਕਾਂ ਨਾਲ। ਬਿਲਕੁਲ ਬਿਲਕੁਲ। ਅਸੀਂ ਬਾਹਰ ਵੀ ਇੰਨਾ ਚਿਰ ਮੈਂ ਲਾਇਆ, ਪੱਚੀ ਅਠਾਈ ਸਾਲ ਲਾਇਆ ਤੇ, ਪਰ ਅਸੀਂ ਕਬੂਤਰ ਨਹੀਂ ਘਰੋਂ ਕੱਢੇ ਹੈਗੇ, ਛੱਡੇ ਨਹੀਂ।
ਹਾਂ। ਪੱਚੀ ਅਠਾਈ ਸਾਲ ਬਾਹਰ ਲਾਉਣ ਤੋਂ ਬਾਅਦ ਵੀ ਕਬੂਤਰ ਘਰੇ ਰੱਖੇ ਵੀ ਘਰੇ ਦਾਣਾ, ਹਾਂ ਦਾਣਾ ਪਾਣੀ ਪਵਾਉਂਦੇ ਸੀ ਵੀ ਰੱਖੋ, ਅਸੀਂ ਆ ਕੇ ਜ਼ਰੂਰ ਦੁਬਾਰੇ ਆ ਕੇ ਸਾਂਭਾਂਗੇ।
ਹਾਂ, ਘਰੇ ਵੱਡਾ ਜਾਲ ਲੱਗਿਆ ਹੈ, ਤੁਸੀਂ ਦੇਖਿਓ ਬਸ। ਹਾਂ। ਹੂੰ।
ਠੀਕ।
ਇਹ ਜਦ ਦੋ ਸਾਲ ਬਾਅਦ ਮੁੜ ਜਾਂਦਾ ਸੀ, ਉਹ ਦੂਜੇ ਨੇ ਆ ਜਾਣਾ, ਮਤਲਬ ਇੱਕ ਨੇ ਬੱਚੇ ਘਟਾ ਜਾਣੇ, ਦੂਜੇ ਨੇ ਪਾਲ ਲੈਣੇ, ਮੈਂ ਆ ਕੇ ਉਡਾਉਣੇ। ਉਹ ਗੱਲ ਨਹੀਂ ਸੀ ਬਣਦੀ ਉਡਾਉਣ ਦੀ, ਸਾਡੇ ਕੋਲ ਟਾਈਮ ਹੈ ਨਹੀਂ ਸੀ ਇੰਨਾ।
ਹੂੰ
ਜਾਣੀ ਘਰੋਂ ਕਬੂਤਰ ਨਹੀਂ ਗਮਾਏ ਅਸੀਂ, ਸਾਨੂੰ ਬੜਾ ਕੁਝ ਦਿੱਤਾ, ਅਸੀਂ ਦਾਣਾ ਪਾਣੀ ਪਾਈ ਗਏ ਬਸ।
ਹੂੰ ਹੂੰ। ਚਲੋ ਪਰਮਾਤਮਾ ਦਾ।
ਜਾਣੀ ਸੇਵਾ ਵਧੀਆ ਕੀਤੀ ਅਸੀਂ। ਹੁਣ ਤਾਂ ਚੱਲ ਮੈਨੂੰ ਮਤਲਬ ਬਾਹਲਾ ਦੇਖਣ ਨੂੰ ਹੈ ਨਹੀਂ, ਇਹੀ ਦੇਖਦੇ ਨੇ ਸਾਰਾ ਕੰਮ ਵੀ ਇਹੀ ਕਰਦੇ ਨੇ।
ਬਾਪੂ ਕੋਈ ਸੁਨੇਹਾ, ਕੋਈ ਸੁਨੇਹਾ ਜਿਹੜੀ ਨਵੀਂ ਜਨਰੇਸ਼ਨ ਹੈ?
ਸੁਨੇਹਾ ਬਾਈ ਇਹੀ ਆ ਵੀ ਮਤਲਬ ਸ਼ੌਂਕ ਹੀ ਰੱਖੋ, ਪੈਸਾ ਨਾ ਪਾਓ ਬਾਹਲਾ ਵਿੱਚ, ਥੋੜ੍ਹਾ ਰੱਖੋ, ਮਤਲਬ ਐਂਟਰੀਆਂ ਨੇ ਜਿਹੜੀਆਂ ਘੱਟ ਕਰ ਦਿਓ, ਇਨਾਮ ਵੀ ਛੋਟੇ ਕਰ ਦਿਓ।
ਬਾਪੂ ਕਹਿੰਦਾ ਵੀ ਇਹ ਜਿਹੜੇ ਕਬੂਤਰ ਨੇ
ਬਾਹਲਾ ਕੋਈ ਵੱਡਾ ਇਨਾਮ ਦੇ ਕੇ ਕੋਈ ਉਹ ਨਹੀਂ ਹੈਗਾ, ਫਿਰ ਮਤਲਬ ਦੂਜੇ ਲੋਟ ਥਰੈਡਾਂ ਆਉਂਦੀਆਂ ਨੇ, ਆਹ ਕਰੋ ਜੀ, ਉਹ ਕਰੋ ਜੀ, ਫਿਰ ਵਧੀਆ ਗੱਲ ਨਹੀਂ ਹੈਗੀ। ਜਾਣੀ ਇਹ ਤਾਂ ਜੂਆ ਨਾ ਕਰੋ, ਮਤਲਬ ਇਹਨੂੰ ਸ਼ੌਂਕ ਰੱਖੋ ਬਸ।
ਜੋ ਸ਼ੌਂਕ ਰੱਖੋ, ਇਹਨੂੰ ਪੰਜਾਬ ਦਾ ਵਿਰਸਾ ਹੈ, ਖੇਡ ਹੈ ਇਹ, ਇਹਨੂੰ ਵਿਰਸੇ 'ਚ ਹੀ ਰੱਖੋ।
ਹਾਂ ਜੀ, ਖੇਡ ਆ ਇਹਨੂੰ ਬਿਲਕੁਲ ਨਾ, ਪੈਸਾ ਨਾ ਬੜੋ, ਹਾਂ ਸ਼ੌਂਕ ਰੱਖੋ।
ਬਾਪੂ ਕਹਿੰਦਾ ਵੀ ਇਹਨੂੰ ਪੈਸੇ 'ਚ ਨਾ ਵਾੜੋ, ਛੋਟੇ ਨਾਮ ਰੱਖ ਲਓ, ਛੋਟੇ ਮੁੱਢ ਵਾਲੀਆਂ ਬਾਜ਼ੀਆਂ ਕਰਾਓ, ਹਰੇਕ ਬੰਦਾ ਛੱਡ ਰੱਖੇ। ਇਹਦੇ ਨਾਲ ਬਾਈ ਦੁਨੀਆ 'ਚ ਸਰਕਲ ਬਣਦਾ। ਕੌਣ ਕਿਸੇ ਨੂੰ ਜਾਣਦਾ ਸੀ? ਅੱਜ ਆਪਾਂ ਰਾਜਵੀਰ ਦੇ ਘਰੇ ਬੈਠਿਆ, ਕਬੂਤਰਾਂ ਦਾ ਕਰਕੇ ਬੈਠੇ ਆ ਬਾਈ, ਹਨਾ, ਤਾਂ ਹੀ ਇੰਟਰਵਿਊ ਕਰ ਰਹੇ ਆ।
ਨਹੀਂ ਜਾਣਦਾ ਜੀ ਅਸੀਂ, ਮੈਂ ਬਹੁਤ ਦੂਰ ਦੂਰ ਤੱਕ ਕਬੂਤਰਾਂ ਕਰਕੇ ਬੈਠੇ ਹਾਂ ਅਸੀਂ।
ਇਹ ਬਈ ਬਹੁਤ ਵਧੀਆ ਖੇਡ ਆ। ਇਹ ਤਾਂ ਬਈ ਮਤਲਬ ਰਿਸ਼ਤੇਦਾਰਾਂ ਨਾਲੋਂ ਵੀ ਵੱਧ ਬੰਦੇ ਨੂੰ ਵਰਤਣ ਲਾ ਦਿੰਦੀ ਆ, ਜੇ ਕੋਈ ਬੰਦਾ ਵਰਤਣਾ ਚਾਹੇ।
ਵਰਤਣ ਲਾ ਦੀ ਬਾਈ, ਵਰਤਣਾ
ਵਿੱਚ ਬੰਦੇ ਬਈ ਸਿਰਫ ਕਬੂਤਰਾਂ ਤੱਕ ਹੀ ਮਤਲਬ ਰੱਖਦੇ ਨੇ, ਠੀਕ ਆ ਕਿ ਨਹੀਂ, ਉਹ ਫਿਰ ਕਬੂਤਰਾਂ ਤੱਕ ਹੀ ਰਹਿ ਜਾਂਦੇ ਨੇ।
ਐਂ ਤਾਂ ਰਾਜਵੀਰ ਬਾਈ ਜਿਹੜੇ ਚੰਗੇ ਵਾਲੇ ਥਾਂ 'ਚ ਮਾੜਾ ਵੀ ਹੁੰਦਾ, ਮਾੜੇ ਵਾਲੇ ਥਾਂ 'ਚ ਚੰਗਾ ਵੀ ਹੁੰਦਾ। ਸਾਰੇ ਬੰਦੇ ਚੰਗੇ ਹੋ ਜਾਣ ਤਾਂ ਉਹ ਕੰਮ ਕਦੇ ਵੀ ਨੇਪਰੇ ਨਹੀਂ ਚੜ੍ਹਦਾ।
ਬਿਲਕੁਲ ਬਿਲਕੁਲ ਬਾਈ,
ਮਾੜੇ ਹੋਣੇ ਜ਼ਰੂਰੀ ਹੈ, ਫਿਰ ਚੰਗੇ ਬੰਦੇ ਦੀ ਪਰਖ ਹੋ ਜਾਂਦੀ ਹੈ।
ਬਿਲਕੁਲ ਬਾਈ। ਹੂੰ ਹੂੰ।
ਮਾੜਾ ਨਾ ਹੋਵੇ ਆਪਾਂ ਨੂੰ ਚੰਗੇ ਦਾ ਕੀ ਪਤਾ ਲੱਗੂ।
ਹੁਣ ਮੇਰੀ ਬਈ ਲਿਹਾਜ਼ ਆ ਬਾਈ ਲੱਖੇ ਨਾਲ ਤਾਂ ਬੜਵੰਤਵਾਂ ਭਰਾ ਆਪਣਾ, ਮੇਰੇ ਖਿਆਲ ਨਾਲ ਵੀ ਸਾਨੂੰ ਬ- ਵਰਤਦਿਆਂ ਨੂੰ ਤਕਰੀਬਨ ਅੱਠ ਦਸ ਸਾਲ ਤੋਂ ਉੱਤੇ ਹੀ ਹੋ ਗਏ।
ਹਾਂ ਹਾਂ ਹਾਂ।
ਤੇ ਬਈ ਕਦੇ ਨਹੀਂ ਜੇ ਕੋਈ ਪੂਰਾ, ਹਾਂ ਪੂਰੇ ਵਧੀਆ ਚੰਗੇ ਕਬੂਤਰ ਉੱਡਦੇ ਨੇ ਹਨਾ।
ਚੰਗਾ ਖਿਡਾਰੀ ਹੈ ਲੱਖਾ ਤੁੰਬੜ ਭਲਵਾਨ, ਪੂਰਾ ਵਧੀਆ ਖਿਡਾਰੀ। ਹਾਂ,
ਬਾਕੀ ਬਈ ਆਪਾਂ ਨੂੰ ਆਪਣੇ ਪਿੰਡੋਂ ਵੀ ਬਹੁਤ ਸਹਿਯੋਗ ਆ, ਮੇਰੇ ਮਿੱਤਰ ਬੇਲੀ ਜਿੰਨੇ ਨੇ ਆਪਣੀ ਫੁੱਲ ਸਪੋਰਟ ਕਰਦੇ ਨੇ, ਮੇਰੇ ਪਿੰਡੋਂ ਵੀ ਵਧੀਆ ਸਪੋਰਟ ਮਿਲਦੀ ਆ ਆਪਾਂ ਨੂੰ ਹਨਾ। ਦੋ ਭਾਈ ਹੁਣ
ਕਿਸੇ ਦਾ ਚੈਨਲ ਤੇ ਤੁਸੀਂ ਸਪੈਸ਼ਲ ਧੰਨਵਾਦ ਕਰਨਾ ਚਾਹੁੰਦੇ ਹੋ ਤਾਂ ਨਾਮ ਬੋਲ ਕੇ ਕਰ ਸਕਦੇ ਹੋ ਬਈ, ਹਨਾ।
ਸਪੈ ਬਈ ਧੰਨਵਾਦ ਬਾਈ ਕਮਲ ਹੰਬੜਾ ਹਨਾ, ਤੇ ਬਾਈ ਰਾਮ ਥਰੀਕੇ, ਆਪਣਾ ਬਾਈ ਬੇਅੰਤ ਬੁੱਗੀਪੁਰਾ, ਬਾਈ ਅਮਰਜੀਤ ਪਟਵਾਰੀ ਸਾਹਿਬ, ਬਾਈ ਸਨੀ ਧਾਂਦਰਾ, ਤੇ ਹੋਰ ਵੀ ਬਹੁਤ ਭਰਾ ਕਈਆਂ ਦੇ ਦਿਮਾਗ 'ਚ ਨਹੀਂ ਆ।
ਧਾਂਦਰੇ ਨਾਲ ਵੀ ਤੇਰੀ ਯਾਰੀ ਹੈ ਯਾਰ, ਇਹ ਕਿੱਦਾਂ ਦੀ ਤੁਸੀਂ ਗੇੜ ਪਾਇਆ ਧਾਂਦਰੇ ਨਾਲ?
ਧਾਂਦਰੇ ਨਾਲ ਬਈ ਮੇਰੀ ਰਿਸ਼ਤੇਦਾਰੀ ਆ। ਮੇਰੇ ਨਾਲ ਘਰ ਵਾਲਿਆਂ ਦੀ ਬਈ ਜਿਹੜੀ ਮੇਰੇ ਮਿਸੇਜ ਨੇ ਉਹਨਾਂ ਦੇ ਨਾਨਕੇ ਨੇ ਜੀ ਧਾਂਦਰੇ।
ਧਾਂਦਰੇ, ਅੱਛਾ ਅੱਛਾ, ਤਾਂ ਧਾਂਦਰੇ ਨਾਲ ਯਾਰੀ ਹੈ ਤੇਰੀ।
ਹਾਂ, ਤਾਂ ਧਾਂਦਰੇ ਨਾਲ ਯਾਰੀ ਆ। ਤੇ
ਧਾਂਦਰਾ ਵੀ ਪੂਰਾ ਪਹੁੰਚੀ ਹੋਈ ਹਸਤੀ ਹੈ ਬਾਈ, ਜਮਾ ਐ ਵੀ ਬੰਦਾ ਵੀ ਘੈਂਟ ਹੈ, ਮੂੰਹ ਤੇ ਕਹਿਣ ਲੱਗਿਆ ਗੱਲ ਮਿੰਟ ਲਾਉਂਦਾ, ਖਰਾ ਬੰਦਾ, ਜਾਨਵਰ ਵੀ ਬਹੁਤ ਚੰਗੇ ਆ।
ਹਾਂ ਬਾਈ ਪੂਰਾ ਪੂਰਾ ਇੱਕ ਨੰਬਰ, ਬਹੁਤ ਪਿਆਰ ਆ ਬਾਈ, ਬਹੁਤ ਸਤਿਕਾਰ ਦਿੰਦਾ ਬੰਦੇ ਨੂੰ।
ਮੈਂ ਬਾਈ ਦੇ ਘਰੇ ਸੰਜੋਗ ਬਣਿਆ ਇੱਕ ਦੋ ਵਾਰੀ ਜਾਣ ਦਾ,
ਵਧੀਆ ਨੇ ਜਾਨਵਰ।
ਹਾਂਜੀ ਹਾਂਜੀ।
ਜਾਨਵਰ ਵੀ ਚੰਗੇ ਨੇ। ਕਹਿੰਦਾ ਪਹਿਲਾਂ ਮੈਂ ਘਰ ਦੀਆਂ ਬਾਜ਼ੀਆਂ ਛੱਡਦਾ ਸੀ, ਚੰਗੀਆਂ ਜਿੱਤਦਾ ਰਿਹਾ, ਹੁਣ ਮੈਨੂੰ ਲੱਗਦਾ ਬਾਹਰਲੀਆਂ ਬਾਜ਼ੀਆਂ ਛੱਡਣ ਲੱਗਿਆ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਾਈ।
ਵਧੀਆ ਬੰਦਾ ਯਾਰ,
ਬਾਈ ਘਰੇ ਗਿਆ ਨੂੰ ਉੱਡ ਕੇ ਮਿਲਦਾ, ਮੇਰੇ ਕੋਲ ਇੱਥੇ ਵੀ ਆ ਜਾਂਦੇ ਨੇ ਹਨਾ। ਮਤਲਬ ਕਿ ਚਲੋ ਰਿਸ਼ਤੇਦਾਰੀ ਮੇਰੀ ਮਤਲਬ ਕਿ ਘਰਦਿਆਂ ਦੀ ਉੱਥੇ ਨਾਨਕੇ ਕਰਕੇ ਮੇਰੇ ਤਾਂ ਮਾਮਾ ਵੀ ਲੱਗਦਾ ਸੀ, ਤਾਂ ਚਲੋ ਟੱਚਰ ਮਖੌਲ ਵੀ ਕਰ ਲੈਂਦੇ ਇੱਕ ਦੂਜੇ ਨੂੰ, ਪਰ ਹਾਂ ਪੂਰਾ ਵਧੀਆ।
ਹੱਸ ਮੁੱਖ ਬੰਦਾ ਯਾਰ। ਹੂੰ ਨਹੀਂ, ਸਾਰਿਆਂ ਨਹੀਂ ਕਰਦਾ ਉਹ, ਕੱਲਾ ਤੇਰੇ ਨਾਲ ਨਹੀਂ, ਅਸੀਂ ਸਾਰੇ ਹੀ ਉਹਨੂੰ ਜਿੰਨੇ ਗਰੁੱਪ ਅਗਰ ਆਪਾਂ 'ਚ ਮਿਲਦਾ ਜਿੱਥੇ ਧਾਂਦਰਾ, ਉਹਨੂੰ ਹਰੇਕ ਬੰਦਾ ਛੇੜਦਾ, ਜਵਾਕਾਂ ਨਾਲ ਜਵਾਕਾਂ ਵਰਗਾ, ਸਿਆਣਾ ਨਾਲ ਸਿਆਣਾ ਵਰਗਾ, ਚੰਗਾ ਬੰਦਾ ਕੁੱਲ ਮਿਲਾ ਕੇ ਯਾਰ।
ਬ- ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਗਾਂਹ ਫਿਰ ਮਣੀ ਮੁਣੀ ਲੁਧਿਆਣੇ ਵਾਲੇ ਕੋਲ, ਉਹਦੇ ਕੋਲੇ ਗਾਹਾਂ ਆਉਣੀ ਜਾਣੀ।
ਉਹਨਾਂ ਨਾਲ ਤਾਂ ਹੈਗੀ ਆ ਬਈ, ਆਪਾਂ ਭਰਾ ਨੂੰ ਕਦੀ ਮਿਲੇ ਤਾਂ ਹੈ ਨਹੀਂਗੇ ਮਨੀ ਨੂੰ, ਪਰ ਪੂਰਾ ਵਧੀਆ ਦੱਸਦੇ ਨੇ ਵੀ ਹਨਾ, ਮਤਲਬ ਆਪਾਂ ਮਿਲੇ ਨਹੀਂ ਕਦੇ, ਮਿਲਾਂਗੇ ਜ਼ਰੂਰ, ਸਰਾਪੋਂ ਸਬੱਬ ਬਣਿਆ ਹਨਾ।
ਮਣੀ ਵੀ ਬੰਦਾ ਚੰਗਾ ਦੱਸਦਾ ਯਾਰ, ਬੰਦਾ ਚੰਗਾ, ਕਬੂਤਰ ਵੀ ਬਹੁਤ ਚੰਗਾ।
ਠੀਕ ਹੈ ਜੀ।
ਪਹਿਲਾ ਬੰਦਾ ਜਿਹੜਾ ਯਾਰ ਉਧਰੋਂ ਠਾੜ ਏਰੀਏ ਚੋਂ ਮੁੱਲ ਲਿਆਇਆ ਕਬੂਤਰ।
ਹੂੰ।
ਉਸ ਟਾਈਮ ਲੋਕ ਮੁੱਲ ਲੈਣ ਜਾਣਦੇ ਨਹੀਂ, ਜਦੋਂ ਮਣੀ ਨੇ ਮੁੱਲ ਖਰੀਦ ਖਰੀਦ ਕਬੂਤਰ ਦਿੱਤੇ, ਬਹੁਤ ਪੈਸਾ ਗਲਿਆ ਮਣੀ ਨੇ।
ਮੈਂ ਨਾ ਬਾਈ ਲਾਭੇ ਲਾਭੇ ਦੇ ਘਰੇ ਗਏ ਸੀ ਅਸੀਂ ਮਾਹੂਆਣੇ ਸਮਾਨ ਛੱਡਣ, ਤੇ ਉਦੋਂ ਮੈਨੂੰ ਉਹ ਬੰਦੇ ਨੇ ਮਨੀ ਦਾ ਨਾਮ ਲਿਆ ਸੀ, ਉਹ ਕਹਿੰਦਾ ਲੁਧਿਆਣੇ ਦਾ ਵਾ ਮੁੰਡਾ ਮਨੀ, ਜਿਹੜਾ ਕਬੂਤਰ ਲੈ ਗਿਆ ਸੀ ਮੁੱਲ।
ਮਾਹੂ ਆਣੇ ਚ। ਹੂੰ
ਇਹਨਾਂ ਦਾ ਕੋਈ ਕਬੂਤਰ ਬਾਤਰ ਕਿਤੇ ਉੱਡਿਆ ਸੀਗਾ ਬਾਜੀ ਤੇ, ਮੀਰਾ ਬਕਾ ਸ਼ਾਇਦ, ਤੇ ਉਹ ਮਤਲਬ ਕਿ ਮਨੀ ਲੈ ਆਇਆ ਸੀਗਾ ਉਹ ਕਬੂਤਰ ਬਾਈ।
ਹੂੰ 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 ਮਣੀ ਲੈ ਕੇ ਆਇਆ ਸੀ ਲੁਧਿਆਣਾ। ਦੱਸਿਆ ਬਾਈ ਯਾਰ, ਉਹਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਵੀ ਮਣੀ ਬੰਦਾ ਪਹਿਲਾ ਬੰਦਾ ਲੱਗਿਆ ਮੈਨੂੰ ਜਿਹੜਾ ਠਾੜ ਚੋਂ ਵੀ ਉਦੋਂ ਕਬੂਤਰ ਮੁੱਲ ਲੈਤੇ, ਲੋਕਾਂ ਨੂੰ ਜਦੋਂ ਪਤਾ ਨਹੀਂ ਸੀ ਵੀ ਕਬੂਤਰ ਮੁੱਲ ਵੀ ਵਿਕਦੇ ਤੇ ਮੁੱਲ ਲੈਤੇ ਵੀ ਜਾਂਦੇ ਆ।
ਹਾਂ। ਹੂੰ ਹੂੰ।
ਹੁਣ ਤਾਂ ਹਰੇਕ ਬੰਦਾ ਮੁੱਲ ਵੇਚਦਾ ਬਾਈ ਹਨਾ, ਤੇ ਮੁੱਲ ਹੀ ਲੈਂਦੇ ਆ ਅਗਲੇ, ਪਰ ਉਦੋਂ ਮਣੀ ਨੇ ਸਾਰਿਆਂ ਤੋਂ ਪਹਿਲਾਂ ਕਬੂਤਰ ਬੜੇ ਮੁੱਲ ਲੈਤੇ ਹਨਾ।
ਬਿਲਕੁਲ ਬਿਲਕੁਲ ਬਾਈ, ਬਿਲਕੁਲ। ਬਹੁਤ ਬਈ, ਮਤਲਬ ਬਾਕੀ ਹਜੇ ਕਦੀ ਮਿਲੇ ਨਹੀਂ, ਮਿਲਾਂਗੇ ਜ਼ਰੂਰ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ, ਆਪਾਂ ਨੂੰ ਵੀ ਸ਼ੌਂਕ ਆ ਹਨਾ।
ਇਹ ਬੰਦਾ ਨੇਕ ਹੈ, ਪਹਿਲਾਂ ਕਲੀਨ ਸ਼ੇਪ ਤੇ ਬੋਦੀਆਂ ਜਾਂਦਾ ਸੀ, ਹੁਣ ਪੱਗ ਪੁੱਗ ਬੰਨਣ ਲੱਗ ਗਿਆ, ਲੁੱਕ ਚੇਂਜ ਕਰ ਗਿਆ ਬਾਈ ਮੈਨੂੰ ਲੱਗਦਾ।
ਅਹ ਬਈ ਜਿਹੜੀ ਸਰਦਾਰੀ ਆ ਨਾ, ਇਹ ਸਿਰ ਦੇ ਕੇ ਮਿਲੀ ਹੋਈ ਆ ਹਨਾ, ਤੇ ਬਾਈ ਮਨੀ ਨੇ ਬਹੁਤ ਵਧੀਆ ਵਾਪਸੀ ਕਰੀ ਆ ਆਪਦੇ ਗੁਰੂ ਮਹਾਰਾਜ ਕੰਨੀ ਹਨਾ, ਘਰ ਕੰਨੀ, ਬਹੁਤ ਵਧੀਆ ਗੱਲ ਆ।
ਜੀ ਬਾਈ। ਹੂੰ ਹੂੰ
ਤੇ ਮਹਾਰਾਜ ਚੜ੍ਹਦੀਆਂ ਕਲਾ ਰੱਖੇ, ਹੁਣ ਤਾਂ ਭਰਾ ਲੀਡਰੀ ਦੇ ਵਿੱਚ ਆ ਹਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਭਾਈ ਦਰਜਾ ਦੇਵੇ ਜੋ ਭਾਲਦਾ ਹਨਾ, ਮਹਾਰਾਜ ਸੱਚੇ ਪਾਤਸ਼ਾਹ ਨੂੰ ਜ਼ਰੂਰ ਬਖਸ਼ੇ।
ਜਮਾ। ਤੇ ਹੋਰ ਠੀਕ ਠਾਕ ਰਾਜਵੀਰ ਬਾਈ?
ਬਾਈ ਸਾਰੇ ਵਧੀਆ, ਤੁਹਾਡਾ ਵੀ ਧੰਨਵਾਦ ਭਰਾ।
ਕੋਈ ਗੱਲ ਨਹੀਂ, ਪ੍ਰਮਾਤਮਾ ਮਿਹਰ ਕਰੇ ਬਾਈ, ਬਣਾਉਂਦੇ ਰਹੋ ਇੱਦਾਂ ਹੀ ਜਾਲੀਆਂ ਜੱਪੇ ਤੇ ਜੇ ਕੋਈ।
ਨਾ ਬਾਈ ਕੋਈ ਜ਼ਰੂਰ ਬੁਲਾਵਾਂਗੇ ਹੋਰ ਇੱਕ ਨਾ ਬਾਈ, ਹੁਣ ਨਵੀਂ ਚੀਜ਼ ਤਿਆਰ ਕਰਾਂਗੇ, ਫਿਰ ਮੈਂ ਤੁਹਾਨੂੰ ਉਦਣੇ ਮਤਲਬ ਕਿ YouTube ਤੇ ਬਣਾ ਕੇ ਤੁਹਾਨੂੰ ਮੈਂ ਪਾ ਦੂੰਗਾ।
ਹਾਂਜੀ। ਲਓ ਵੀ ਮਿੱਤਰੋ, ਰਾਜਵੀਰ ਨੇ ਇੱਕ ਚੈਨਲ ਤੇ
ਫੋਲਡਿੰਗ ਵਾਲੀ ਜੋੜੀ ਤਿਆਰ ਕਰਾਂਗੇ ਬਾਈ, ਪਹਿਲਾਂ ਵੀ ਆਪਾਂ ਕਰੀ ਸੀ ਇੱਕ ਤਿੰਨ ਖਾਨੇ ਵਾਲੀ, ਹੁਣ ਇੱਕ ਨਵੀਂ ਤਿੰਨ ਖਾਨੇ ਵਾਲੀ ਹੋਰ ਤਿਆਰ ਕਰਨੀ ਆ ਬਾਈ।
ਡੋਲੀ ਫੋਲਡਿੰਗ ਵਾਲੀ ਖੋਲ ਕੇ ਜਿੱਥੇ ਮਰਜ਼ੀ ਲਿਜਾ ਸਕਦੇ ਕਿਸੇ, ਹਾਂ, ਉਹ ਤਿਆਰ ਕਰਨੀ ਹੈ ਬਾਈ ਨੇ।
ਹਾਂਜੀ ਹਾਂਜੀ ਬਾਈ, ਜਿੱਥੇ ਮਰਜ਼ੀ ਲੈ ਜਿਓ। ਤੇ ਬਾਕੀ ਬਾਈ ਜਿਹੜਾ ਕੰਮ ਆ ਉਹ ਆਪਾਂ ਆਪਦੇ ਦਿਮਾਗ ਨਾਲ ਕਰਦੇ ਆ, ਆਪੀ ਕਿਸੇ ਦਾ ਆਪਾਂ ਕਿਸੇ
ਆਪ ਕਰਦੇ ਹਾਂ ਅਸੀਂ, ਬਾਹਰੋਂ ਨਹੀਂ ਕਰਾਉਂਦੇ ਕੰਮ।
ਜੇ ਕਿਸੇ ਨੇ ਬਾਈ ਡੋਲੀਆਂ, ਹਾਂ,
ਕਾਪੀ ਪੇਸਟ ਨਹੀਂ ਕਰਦੇ ਬਾਈ ਆਪਾਂ ਕਿਸੇ ਦਾ ਕੰਮ। ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਵੀ ਚਲੋ ਆਪਣਾ ਟ੍ਰੈਂਡ ਸੈੱਟ ਕਰਿਆ ਹੋਇਆ, ਆਪਾਂ ਇਹ ਚੀਜ਼ ਕਹਿ ਸਕਦੇ ਹਾਂ ਤੇ ਆਪਾਂ ਨੂੰ ਲੋਕ ਫੋਲੋ ਕਰਦੇ ਨੇ ਉਸ ਚੀਜ਼ ਨੂੰ।
ਆਪਾਂ ਕੁਆਲਿਟੀ ਦਿੰਦੇ ਹਾਂ ਅਗਲੇ ਨੂੰ।
ਇਹ ਬਾਈ ਰਾਜਵੀਰ ਹੈ ਸਿਆੜ ਵਾਲਾ, ਤੇ ਬਾਈ ਇਹਦਾ ਨੰਬਰ ਬੋਲ ਦੀ ਇੱਕ ਵਾਰੀ ਤੇ ਤੁਹਾਨੂੰ ਉਹ ਵੀ ਦਿਖਾਉਣਾ ਇਹਦਾ। ਆਹਾ ਬਾਈ ਇਹਦੀ ਜਿਹੜੀ
ਬਾਈ ਆਪਣੀ ਆ ਫਰਮ ਆ ਜੀ ਖੂੰਜਣ ਸੰਸ ਇੰਟਰਪ੍ਰਾਈਜ਼ਸ ਸਿਆੜ।
ਸਿਲੈਕਟ ਹੈ, ਇਹਦੀ ਜਿਹੜੀ ਆਹਾ ਫਰਮ ਹੈਗੀ ਬਾਈ, ਆਹ ਇਹਦੇ ਨੰਬਰ ਹੈ ਥੱਲੇ, ਇਹਦੇ ਕੰਟੈਕਟ ਕਰ ਲਿਓ ਜੇ ਕਿਸੇ ਨੂੰ ਡੋਲੀਆਂ, ਜਾਲ, ਪਿੰਜਰੇ, ਉਹ ਦੂਜੇ ਡੁਪਲੀਕੇਟ ਆਂਡੇ ਚਾਹੀਦੇ ਹੋਏ, ਠੀਕ ਹੈ, ਮਤਲਬ ਕਿ ਅਸੈਸਰੀ ਦਾ, ਕਬੂਤਰਾਂ ਦਾ ਰਿਲੇਟਡ ਚੀਜ਼ A to Z ਇਹਦੇ ਘਰੋਂ ਮਿਲਦੀ ਹੈ ਬਾਈ।
ਕੋਈ ਵੀ ਯਾਰ ਕਬੂਤਰਾਂ ਦਾ ਰਿਲੇਟਡ ਸਾਰਾ ਸਮਾਨ ਮਿਲਦਾ ਜੀ।
ਤੇ ਬਾਈ ਦਾ ਨੰਬਰ ਹੈ, ਬਾਈ ਬੋਲੂਗਾ, ਬਾਈ ਬੋਲੀ ਮਾੜਾ ਜਿਹਾ ਨੰਬਰ ਦੁਬਾਰਾ।
ਬਈ ਆਪਣਾ ਨੰਬਰ ਹੈਗਾ ਜੀ ਅਠਾਸੀ ਸੱਤ ਸੌ ਉਨੱਤੀ ਛੱਤੀ ਸੱਤ ਸੌ ਦੋ, ਅਠਾਸੀ ਸੱਤ ਸੌ ਉਨੱਤੀ ਛੱਤੀ ਸੱਤ ਸੌ ਪੰਜ। ਬਾਈ ਇਹ ਜਿਹੜੀ ਖੇਡ ਆ ਨਾ, ਇਹਨੂੰ ਖੇਡ ਰੱਖੀ ਆ ਆਪਾਂ ਭਰਾ ਰਲ ਮਿਲ ਕੇ। ਦੇਖੋ ਬਹੁਤ ਉਪਰਾਲੇ ਕਰ ਰਹੇ ਨੇ ਭਰਾ ਰਲ ਮਿਲ ਕੇ ਹਨਾ, ਸਾਰੇ ਭਰਾ ਆਪਾਂ ਬਈ ਉਹਨਾਂ ਦਾ ਸਾਥ ਦਈਏ, ਨਾ ਕਿ ਉਹਨਾਂ ਦੀਆਂ ਲੱਤਾਂ ਖਿੱਚੀਏ ਹਨਾ। ਤੇ ਜਿਵੇਂ ਫੈਸਲੇ ਜਾਂ ਮਤੇ ਪਾਸ ਹੁੰਦੇ ਨੇ ਉਹਨਾਂ ਨੂੰ ਜ਼ਰੂਰ ਆਪਾਂ ਧਿਆਨ 'ਚ ਰੱਖੀਏ। ਕੋਈ ਵੀ ਇੱਕ ਬੰਦਾ ਵੱਡਾ ਨਹੀਂ ਹੁੰਦਾ। ਇਹ ਪਹਿਲਾਂ ਬਈ ਆਪਾਂ ਨੂੰ ਆਪਣੇ 'ਚ ਸੁਧਾਰ ਕਰਨਾ ਪੈਣਾ, ਜੇ ਆਪਾਂ ਸੁਧਾਰ ਕਰਾਂਗੇ ਤਾਂ ਬਈ ਅੱਗੇ ਕਮੇਟੀਆਂ ਦੇ ਵਿੱਚ ਇਹ ਗੱਲਾਂ ਲਾਗੂ ਹੋਣਗੀਆਂ। ਜੇ ਹੁਣ ਆਪਾਂ ਬਈ ਮੰਨਣੀ ਕਿਸੇ ਦੀ ਹੈ ਨਹੀਂ, ਮਰਜ਼ੀ ਆਪਾਂ ਆਪਦੀ ਕਰਨੀ ਆ, ਬਲੇਮ ਮੁੜ ਕੇ ਆਪਾਂ ਕਮੇਟੀਆਂ ਤੇ ਕਰੀਏ, ਉਹ ਸਵਾਦ ਵਾਲੀ ਗੱਲ ਨਹੀਂ ਹੈਗੀ।
ਹੂੰ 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 ਨਹੀਂ, ਸਹੀ ਗੱਲ ਹੈ।
ਸਹੀ ਗੱਲ ਆ ਨਾ? ਹਾਂ। ਬਾਕੀ ਬਈ ਇਹ ਕਬੂਤਰਬਾਜੀ ਮਾੜੀ ਨਹੀਂ, ਬਹੁਤ ਘਰਾਂ ਦੇ ਇਹਦੇ ਨਾਲ ਰੁਜ਼ਗਾਰ ਜੁੜੇ ਹੋਏ ਨੇ, ਬਹੁਤ ਚੁੱਲ੍ਹੇ ਚੱਲਦੇ ਨੇ ਬਾਈ।
ਮੈਂ ਸੁਣਿਆ ਵੀ ਜੱਗਾ ਰਾਮਾ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਮੇਟੀ ਵਾਲਾ, ਉਹਨੇ ਇੱਕ ਮੰਚ ਤੇ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਧਰ ਨੂੰ ਜ਼ਰੂਰ ਤੁਰਨ ਹਨਾ।
ਬਾਈ ਦੇਖੋ ਬਾਈ ਉਹ ਬਿਲਕੁਲ ਬਹੁਤ ਧੰਨਵਾਦ ਬਾਈ ਜੱਗੇ ਰਾਮੇ ਵੀਰ ਦਾ ਹਨਾ, ਜਿਹੜੇ ਉਹਨਾਂ ਨੇ ਬਾਈ ਸੰਤ ਮਾਮੂਪੁਰ ਵਰਗੇ, ਹਾਂਜੀ, ਇਹਨਾਂ ਨੇ ਬਾਈ ਬਿੱਕਰ ਪੱਖੋਵਾਲ ਹਨਾ।
ਜੱਗੇ ਰਾਮੇ ਦਾ ਬਹੁਤ ਬਹੁਤ ਧੰਨਵਾਦ ਬਾਈ। ਤੇ ਸੰਤ ਮਾਮੂਪੁਰ, ਠੀਕ ਹੈ, ਬਿੱਕਰ ਪੱਖੋ ਵਾਲਾ, ਇਹ ਸਾਰੇ ਤਕਰੀਬਨ A to Z ਖਿਡਾਰੀ ਸੀ ਬਾਈ ਉੱਥੇ।
ਬਾਈ ਦੇਖੋ ਉੱਥੇ ਉਹਦਨੇ ਮੀਟਿੰਗ ਦੇ ਵਿੱਚ ਸਾਰਾ ਪੰਜਾਬ ਹੀ ਤਕਰੀਬਨ ਇਕੱਠਾ ਸੀਗਾ ਹਨਾ, ਵੱਡੇ ਖਿਡਾਰੀ ਜਿੰਨੇ ਵੀ ਸੀ ਸਾਰੇ ਹੀ ਸੀਗੇ ਹਨਾ।
ਹੂੰ
ਪਰ ਉਸ ਚੀ- ਵਿਸ਼ੇ ਨੂੰ ਨਾ ਬੰਦੇ ਥੋੜ੍ਹਾ ਜਿਹਾ ਨੈਗੇਟਿਵ ਪਾਸੇ ਲੈ ਗਏ।
ਹੂੰ
ਉਹਦੇ ਵਿੱਚ ਗੱਲਾਂ ਜਿਹੜੀਆਂ ਸੀਗੀਆਂ ਉਹ ਸਹੀ ਕਰਨ ਵਾਲੀਆਂ ਸੀ, ਉਹ ਬੰਦਿਆਂ ਨੇ ਸੁਣੀਆਂ ਹੀ ਨਹੀਂ ਹੈਗੀਆਂ।
ਹੂੰ
ਉਹ ਪੰਜ ਚਾਰ ਕੁ ਬਲ- ਗੱਲਾਂ ਜਿਹੜੀਆਂ ਮਤਲਬ ਕਿ ਮੂਹਰੇ ਆ ਗਈਆਂ, ਬਾਈ ਸੰਤ ਨੇ ਰਿਕਾਰਡਿੰਗ ਪਾ ਤੀ, ਵੀਡੀਓ ਪਾ ਤੀ, ਉਹ ਲੋਕ ਉਸ ਚੀਜ਼ ਨੂੰ ਨਾ ਮਤਲਬ ਗਲਤ ਪਾਸੇ ਨੂੰ ਨੈਗੇਟਿਵ ਲੈ ਗਏ, ਪਰ ਉਹ ਗੱਲਾਂ ਨਹੀਂ ਸਮਝੀਆਂ।
ਨੈਗੇਟਿਵ ਨੈਗੇਟਿਵ ਲੈ ਗਏ।
ਕਿਉਂਕਿ ਕੁਛ ਗੱਲਾਂ ਹੁੰਦੀਆਂ ਨੇ ਜਿਹੜੀਆਂ ਬਈ ਆਪਾਂ YouTube ਤੇ ਕਰ ਸਕਦੇ ਹਾਂ, ਜਿਹੜੀਆਂ ਕੁਛ ਨਹੀਂ ਕਰ ਸਕਦੇ ਉਹ ਆਪਾਂ ਮੂੰਹੋਂ ਮੂੰਹ ਹੀ ਬੈਠ ਕੇ ਕਰ ਸਕਦੇ ਹਾਂ। ਇਸ ਕਰਕੇ ਭਰਾ ਮੇਰਾ ਵੀ ਕੋਈ ਵੀ ਬੰਦਾ ਨੈਗੇਟਿਵਿਟੀ ਨਾ ਲਿਆ ਕਰੋ, ਕਿਸੇ ਚੀਜ਼ ਨੂੰ ਪੋਜ਼ੀਟਿਵ ਕਰਕੇ ਲਿਆ ਕਰੋ। ਉਹਦਾ ਪਹਿਲਾਂ ਪੱਖ ਦੇਖ ਲਿਆ ਕਰੋ ਵੀ ਇਹ ਕਿਉਂ ਇਹ ਗੱਲਾਂ ਹੋਈਆਂ ਨੇ ਜਾਂ ਕਿਸ ਕਰਕੇ। ਇਹ ਬਈ ਆਪਣੇ ਫਾਇਦੇ ਲਈ ਕਰਦੇ ਫਿਰਦੇ ਨੇ। ਜੇ ਕੋਈ ਬੰਦਾ ਤੁਰਿਆ ਫਿਰਦਾ ਵਾ ਉਹਦੇ ਨਾਲ ਕਰੀਏ, ਨਾ ਕਿ ਆਪਾਂ ਉਹਦੀਆਂ ਲੱਤਾਂ ਖਿੱਚੀਏ। ਬਹੁਤ ਵਧੀਆ ਪਲੇਟਫਾਰਮ ਆ ਬਾਈ।
ਠੀਕ ਠੀਕ ਹੈ ਬਾਈ ਰਾਜਵੀਰ, ਮਿਲਦੇ ਆ ਫਿਰ ਭਰਾ ਅਗਲੀ, ਜਦੋਂ ਤੁਸੀਂ ਕੋਈ ਬਣਾਇਆ ਹੋਰ ਨਵੀਂ ਕੋਈ ਚੀਜ਼ ਬਣਾਈ ਸਾਨੂੰ ਜ਼ਰੂਰ ਦੱਸਿਓ, ਮੌਕਾ ਹੋਇਆ ਆਉਂਦਾ।
ਧੰਨਵਾਦ। ਜ਼ਰੂਰ ਬਾਈ, ਜ਼ਰੂਰ ਜ਼ਰੂਰ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ, ਧੰਨਵਾਦ ਬਾਈ ਚੱਡੂ ਤੇਰਾ, ਸਾਡੇ
ਠੀਕ ਹੈ ਨਾ।
ਫਰਿੱਜ ਤੇ ਫੇਰ।
ਭਰਾ ਦਾ ਬਾਈ ਕਮਲ ਮਾਨਕ ਵਾਲਾ ਸਾਡਾ ਜਿਹੜਾ ਵੀਡੀਓ ਆਪਰੇਟਰ ਬੈਠੇ ਨੇ ਇਸ ਟਾਈਮ, ਧੰਨਵਾਦ ਆ ਵੀਰ ਦਾ ਸਾਡੇ ਦਾ ਬਹੁਤ।
ਹਾਂ,
ਤੇ ਹੋਰ ਵੀ ਵੀਰ ਕਿਸੇ ਭਰਾ ਨੂੰ ਸਮਾਨ ਦੀ ਲੋੜ ਆ ਕਰ ਸਕਦਾ ਕੰਟੈਕਟ ਆਪਣੇ ਨਾਲ।
ਤੇ
ਬਾਕੀ ਬਾਈ ਰੇਟ ਹਾਂਜੀ ਛੱਤੀ ਸੱਤ ਸੌ ਦੋ।
ਅਠਾਸੀ ਸੱਤ ਸੌ ਉਨੱਤੀ ਅਠਾਸੀ ਸੱਤ ਸੌ ਉਨੱਤੀ ਛੱਤੀ ਸੱਤ ਸੌ ਦੋ ਨੰਬਰ ਤੇ ਬਾਈ ਨਾਲ ਕੰਟੈਕਟ ਕਰ ਸਕਦਾ, ਰਾਜਵੀਰ ਦਾ ਨੰਬਰ ਹੈ ਬਾਈ ਜੇ ਕੋਈ ਸਮਾਨ ਦੀ ਲੋੜ ਹੈ।
ਛ ਬਿਲਕੁਲ ਬਾਈ, ਹਰ ਇੱਕ ਸਮਾਨ ਦਾ ਅਲੱਗ ਰੇਟ ਹੁੰਦਾ ਜੀ, ਹਰੇਕ ਸਮਾਨ ਦੀ ਆਪਦੀ ਕੁਆਲਿਟੀ ਆ।
ਤੇ
ਠੀਕ ਹੈ ਜੀ, ਉਹ ਆਪਾਂ ਅਰਦਾਸ ਕਰਦੇ ਹਾਂ।
ਅਰਦਾਸ ਕਰਦੇ ਆ ਵਾਹਿਗੁਰੂ ਅੱਗੇ ਵੀ ਸਾਰੇ ਠੀਕ ਠਾਕ ਹੋ।
ਜੇ ਕਿਸੇ ਨੂੰ ਆਪਣੀ ਲੋੜ ਆ ਤਾਂ ਆਪ ਵੀ ਬਣਵਾ ਸਕਦਾ।
ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ ਲਾਸਟ ਵਾਰੀ ਫੇਰ। ਤੇ ਜੇ ਕਿਸੇ ਨੇ ਕੋਈ ਸਮਾਨ ਬਣਾਉਣਾ ਹੋਇਆ, ਬਾਈ ਕਹਿੰਦਾ ਆਰਡਰ ਤੇ ਵੀ ਤਿਆਰ ਕਰ ਦਿਆਂਗੇ, ਪਰ ਉਹ ਅਗਲਾ ਆਪਦੀ ਮਰਜ਼ੀ ਨਾਲ ਤਿਆਰ ਕਰਾਊ, ਜਿਹੜੇ ਹਿਸਾਬ ਨਾਲ ਕਹੂਗਾ ਉਸ ਹਿਸਾਬ ਨਾਲ ਤਿਆਰ ਕਰ ਦਿਆਂਗੇ, ਹਨਾ। ਤੇ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਭਰਾ ਐਕਟਿਵ ਨੇ, ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਸਭ ਤੰਦਰੁਸਤ ਹੋਵੋ ਤੇ ਸਾਰਿਆਂ ਦੇ ਘਰ ਪਰਿਵਾਰ ਤੰਦਰੁਸਤ ਹੋਣ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਬਾਈ ਸਾਰਿਆਂ ਨੂੰ। ਮਿਲਦੇ ਹਾਂ ਦੋ ਅਗਲੀ ਇੰਟਰਵਿਊ ਕਿਸੇ ਚੰਗੇ ਖਿਡਾਰੀ ਨਾਲ ਤੇ ਵਧੀਆ ਤਰੀਕੇ ਨਾਲ, ਫੇਰ ਦੁਬਾਰਾ ਚੈਨਲ ਤੇ ਮਿਲਾਂਗੇ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।